ਆਸ਼ਾ ਭੈਣਾਂ ਦਾ ਏਕਾ ਜਿੰਦਾਬਾਦ। ਆਸ਼ਾ ਭੈਣਾਂ ਦਾ ਏਕਾ ਜਿੰਦਾਬਾਦ। ਸਾਂਝਾ ਫਰੰਟ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਰੋਣਾ ਕਾਹਤੋਂ, ਆਪਾਂ ਜਵਾਨ ਆ।
ਮਜ਼ਬੂਤ ਹੋ ਗਈ, ਸਟਰੋਂਗ ਹੋ ਗਈ ਹੋਰ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੂਬਾ ਪ੍ਰਧਾਨ ਅਮਰਜੀਤ ਕੌਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਸਾਡਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਭੈਣਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਾਥੀ ਅਮਰਜੀਤ ਕੌਰ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸੂਬਾ ਪ੍ਰਧਾਨ ਅਮਰਜੀਤ ਕੌਰ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਅਮਰਜੀਤ ਦੀਦੀ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਅਮਰਜੀਤ ਦੀਦੀ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸਾਡੇ ਹੱਕ ਸਾਡੇ ਹੱਕ ਇੱਕ ਰੁਪਈਆ ਚਾਂਦੀ ਦਾ,
ਇੱਥੇ ਰੱਖ। ਇੱਥੇ ਰੱਖ। ਦੇਖੋ ਭਗਵੰਤ ਮਾਨ ਦਾ।
ਇੱਕ ਰੁਪਈਆ ਚਾਂਦੀ ਦਾ।
ਦੇਖੋ ਭਗਵੰਤ ਮਾਨ ਦਾ।
ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੜ੍ਹ ਵਧਦੇ ਜਾਣੇ।
ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੜ੍ਹ ਵਧਦੇ ਜਾਣੇ।
ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੜ੍ਹ ਵਧਦੇ ਜਾਣੇ।
ਭਗਵੰਤ ਮਾਨ, ਇਹ ਸੜਕਾਂ ਦੀ ਸੈਰ ਨਹੀਂ।
ਆਉਣ ਵਾਲੇ ਟਾਈਮ ਵਿੱਚ ਖੈਰ ਨਹੀਂ।
ਇਹ ਸੜਕਾਂ ਦੀ ਸੈਰ ਨਹੀਂ।
ਆਉਣ ਵਾਲੇ ਟਾਈਮ ਵਿੱਚ
ਖੈਰ ਨਹੀਂ।
ਸੀਐਮ ਮਰ ਗਿਆ, ਹਾਏ ਹਾਏ,
ਹਾਏ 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 ਹਾਏ।
ਰੋਕੇ ਪਿੱਟੋ, ਹਾਏ ਹਾਏ,
ਹਾਏ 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 ਹਾਏ।
ਮੂੰਹ ਤੇ ਪਿੱਟੋ, ਹਾਏ ਹਾਏ,
ਹਾਏ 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 ਹਾਏ।
ਤੇਰਾ ਸਿਆਪਾ, ਹਾਏ ਹਾਏ,
ਹਾਏ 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 ਹਾਏ।
ਭਗਵੰਤ ਮਾਨ ਮਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸ੍ਰੀ ਅਮਰਜੀਤ ਕੌਰ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸ੍ਰੀ ਅਮਰਜੀਤ ਕੌਰ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਾਂਝਾ ਫਰੰਟ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਚਿੱਟੇ ਬਗਲੇ ਨੀਲੇ ਮੋਰ,
ਇਹ ਵੀ ਚੋਰ ਉਹ ਵੀ ਚੋਰ।
ਚਿੱਟੇ ਬਗਲੇ ਨੀਲੇ ਮੋਰ,
ਇਹ ਵੀ ਚੋਰ ਉਹ ਵੀ ਚੋਰ।
ਭਾਰਤ ਕੀ ਨਾਰੀ ਹੈ,
ਖੂਨ ਨਹੀਂ ਅੰਗਿਆਰੀ ਹੈ।
ਪੰਜਾਬ ਸਰਕਾਰ ਕਰਦੀ ਕੀ?
ਹੇਰਾ ਫੇਰੀ ਚਾਰ ਸੌ ਵੀਹ।
ਹੇਰਾ ਫੇਰੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਹੱਕ ਲਵਾਂਗੇ ਏਕੇ ਨਾਲ,
ਲੋੜ ਪਈ ਤਾਂ ਜੁੱਤੀ ਨਾਲ।
ਹੱਕਾਂ ਲਈ ਜੋ ਲੜਦੇ ਲੋਕ,
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਅਮਰਜੀਤ ਦੀਦੀ ਰਣ ਸਿੰਘ ਵਾਲਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਾਂਝਾ ਮੋਰਚਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮੂੰਹ ਲੁਕ ਜਾਂਦੇ ਨੇ, ਰਹਿਣ ਦਿਓ।
ਅਸੀਂ ਜੇ ਆਪਣੇ ਧਰਨੇ ਮੁਜ਼ਾਹਰੇ ਕਰਦੇ ਆ ਨਾ, ਅਸੀਂ ਆਪਣੇ ਹੱਕਾਂ ਵਾਸਤੇ ਕਰਦੇ ਆ, ਆਪਣੇ ਹੱਕ ਮੰਗਣ ਵਾਸਤੇ ਕਰਦੇ ਆ, ਪਰ ਅਸੀਂ ਬਹੁਤ ਸਰਕਾਰ ਦੀ ਨਿਖੇਧੀ ਕਰਦੇ ਆ ਜੋ ਬੀਬੀਆਂ ਨੂੰ ਚੁੱਕ ਚੁੱਕ ਕੇ ਸਰਕਾਰ ਜੇਲ੍ਹਾਂ ਦੇ ਵਿੱਚ ਦਿੰਦੀ ਆ। ਤੇ ਇਸ ਇਸ ਕੰਮ ਨੂੰ ਅਸੀਂ ਸਰਕਾਰ ਵੋਟਾਂ ਪਾ ਕੇ ਬਣਾਈ ਸੀ ਵੀ ਸਾਡੀਆਂ ਆਸ਼ਾ ਵਰਕਰਾਂ ਨੂੰ, ਪ੍ਰਧਾਨਾਂ ਨੂੰ ਇਹ ਜੇਲ੍ਹਾਂ 'ਚ ਦੇਣ। ਕੀ ਇਹ ਜਨਾਨੀਆਂ ਦੀ ਇੱਜ਼ਤ ਕਰਦੇ ਆ? ਇਹ ਲੇਡੀ ਦੀ ਕੋਈ ਇੱਜ਼ਤ ਨਹੀਂ ਕਰਦੇ। ਇਹ ਸਭ ਬਹੁਤ ਘਟੀਆ ਸਰਕਾਰ ਆ। ਅਸੀਂ ਆਪਣੀ ਦੀਦੀ ਸੂਬਾ ਪ੍ਰਧਾਨ ਅਮਰਜੀਤ ਦੇ ਨਾਲ ਆ ਤੇ ਏਟਕ ਜਥੇਬੰਦੀ ਸਾਡੀ ਜਿੰਦਾਬਾਦ। ਅਸੀਂ ਜਿੱਥੇ ਵੀ ਸਾਨੂੰ ਆਪਣੀ ਦੀਦੀ ਦੇ ਮਗਰ ਆਉਣਾ ਪਿਆ, ਅਸੀਂ ਸਾਰੇ ਹੀ ਜ਼ਿਲ੍ਹੇ ਆਪਣੀ ਦੀਦੀ ਦੇ ਨਾਲ ਆ। ਸਾਨੂੰ ਬਹੁਤ ਮਾਣ ਹੈ ਮਹਿਸੂਸ ਹੁੰਦਾ ਏ ਜਿਹੜਾ ਸਰਕਾਰ ਨੇ ਪੰਜ ਗੱਡੀਆਂ ਖੜ ਕੇ ਸਾਡੀ ਦੀਦੀ ਨੂੰ ਚੱਕਿਆ। ਕਿਉਂ? ਅਸੀਂ ਕੋਈ ਹੈਗੇ ਆ ਆਸ਼ਾ ਵਰਕਰ, ਕੋਈ ਸਾਡੀ ਸੂਬਾ ਪ੍ਰਧਾਨ ਕਿਸੇ ਦੇ ਮਗਰ ਕੋਈ ਜਬਦਾ ਏ, ਕੋਈ ਜ਼ਿਲ੍ਹੇ ਆ, ਤੇ ਤਾਂ ਹੀ ਸਰਕਾਰ ਸਾਡੇ ਤੋਂ ਡਰੀ ਆ। ਸਰਕਾਰ ਤਾਂ ਹੀ ਸਾਡੇ ਤੋਂ ਡਰੀ ਆ। ਅਸੀਂ ਤੇ ਡਰਾ ਕੇ ਹੀ ਰੱਖਾਂਗੇ, ਪਰ ਅਸੀਂ ਸਾਡੀ ਦੀਦੀ ਨੇ ਇਹ ਸਾਨੂੰ ਕਾਲ ਨਹੀਂ ਦਿੱਤੀ ਸੀ ਵੀ ਤੁਸੀਂ ਕਾਲੀਆਂ ਝੰਡੀਆਂ ਲੈ ਕੇ ਜ਼ਿਲ੍ਹਿਆਂ ਦੇ ਵਿੱਚ ਮੰਤਰੀਆਂ ਕੋਲੇ ਆਉਣਾ ਹੈ। ਪਰ ਇਹ ਕਾ- ਅਸੀਂ ਇਹ ਕਵਾਂਗੇ, ਸਰਕਾਰ ਦੀ ਵੀ ਨ- ਨਿਖੇਧੀ ਕਰਾਂਗੇ ਤੇ ਪੁਲਿਸ ਪ੍ਰਸ਼ਾਸਨ ਦੀ ਵੀ ਨਿਖੇਧੀ ਕਰਾਂਗੇ ਜਿਨ੍ਹਾਂ ਨੇ ਬਿਨਾਂ ਦੱਸੇ ਤੋਂ ਦੀਦੀ ਨੂੰ ਘਰੋਂ ਚੱਕ ਕੇ ਲਿਆਂਦਾ।
ਕੀ ਕਾਰਨ ਰਿਹਾ ਵੀ ਇਹਨਾਂ ਦੀ ਗ੍ਰਿਫਤਾਰੀ ਕੀਤੀ ਗਈ? ਇਹਦੇ ਅ, ਪਿੱਛੇ ਕੁਝ ਦੱਸਿਆ ਉਹਨਾਂ ਨੇ ਕਿ ਕੀ ਕਾਰਨ ਹੈ?
ਸਾਨੂੰ ਹੁਣ ਇਸ ਕਾਰਨ ਦਾ ਤਾਂ ਕੋਈ ਪਤਾ ਨਹੀਂ ਵੀ ਸਨਾ- ਕੋਈ ਸਾਡੀ ਕੋਈ ਵਿਰੋਧੀ ਪਾਰਟੀ ਹੋਵੇ, ਏਟਕ ਜਥੇਬੰਦੀ ਨੂੰ ਢਾਹ ਲਾਉਣ ਵਾਸਤੇ ਕੋਈ ਵਿਰੋਧੀ ਪਾਰਟੀ ਹੋਵੇ, ਪਰ ਸਾਡੀ ਅਮਰਜੀਤ ਦੀਦੀ ਨੇ ਕੋਈ ਵੀ ਸਾਨੂੰ ਪੰਜਾਬ ਦੇ ਵਿੱਚ ਇਹ ਕਾਲ ਨਹੀਂ ਦਿੱਤੀ ਤੁਸੀਂ ਕਾਲੀਆਂ ਝੰਡੀਆਂ ਲੈ ਕੇ ਜਾਣੀਆਂ।
ਸਾਨੂੰ ਕਾਲ ਨਹੀਂ ਦਿੱਤੀ ਗਈ, ਪਰ ਜੋ ਸੁਣਨ ਚ ਆਇਆ ਹੈ, ਦੀਦੀ ਨੂੰ ਅਰੈਸਟ ਕਰਨ ਤੋਂ ਬਾਅਦ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਇਹ ਜਿਹੜਾ ਚੌਦਾਂ ਤੇ ਪੰਦਰਾਂ ਅਗਸਤ ਦਾ ਕਾਲੀਆਂ ਝੰਡੀਆਂ ਲੈ ਕੇ ਤੁਸੀਂ ਪ੍ਰੋਟੈਸਟ ਕਰ ਰਹੇ ਹੋ, ਇਹ ਤਾਂ ਸਾਡੀ ਕਾਲ ਹੈ ਹੀ ਨਹੀਂ ਸੀ।
ਹਾਂ।
ਇਹਦੇ ਵਿੱਚ ਅਸੀਂ ਇਹ ਤਾਂ ਸੱਚ ਮੰਨਾਂਗੇ ਹੀ ਨਹੀਂ, ਕਿਉਂਕਿ ਜਦੋਂ ਕਾਲ ਨਹੀਂ ਕੀਤੀ, ਅਸੀਂ ਕੋਈ ਵੀ ਪ੍ਰੋਟੈਸਟ ਕਰਦੇ ਹਾਂ, ਪਹਿਲਾਂ ਸੀਆਈਡੀ ਰਾਹੀਂ ਨੋਟਿਸ ਦਿੰਦੇ ਹਾਂ ਤੇ ਉਸ ਤੋਂ ਬਾਅਦ ਅਸੀਂ ਕੋਈ ਪ੍ਰੋਗਰਾਮ ਕਰਦੇ ਹਾਂ, ਕਿਉਂਕਿ ਅਸੀਂ ਇਹ ਨੋਟਿਸ ਨਹੀਂ ਦਿੱਤਾ ਹੋਇਆ। ਪੱਚੀ ਅਗਸਤ ਤੋਂ ਇਕੱਤੀ ਅਗਸਤ ਦਾ ਸਾਡਾ ਪ੍ਰੋਟੈਸਟ ਹੈ, ਉਹ ਅਸੀਂ ਨੋਟਿਸ ਦਿੱਤੇ ਹੋਏ ਨੇ। ਅਸੀਂ ਖੁੱਲ੍ਹ ਕੇ ਦੱਸ ਕੇ ਸੀਆਈਡੀ ਨੂੰ ਤਾਂ ਹੀ ਪ੍ਰੋਟੈਸਟ ਕਰਦੇ ਹਾਂ, ਅਸੀਂ ਲੁੱਕ ਕੇ ਕਦੇ ਪ੍ਰੋਟੈਸਟ ਨਹੀਂ ਕੀਤਾ। ਸਗੋਂ ਇਸ ਨਿਕੰਮੀ ਸਰਕਾਰ ਨੇ ਚੁੱਪ ਚਪੀਤੇ ਲੁੱਕ ਕੇ ਸਾਡੇ ਲੀਡਰਾਂ ਨੂੰ ਅਰੈਸਟ ਕਰ ਰਹੀ ਹੈ। ਸਾਨੂੰ ਦੱਸ ਕੇ ਅਰੈਸਟ ਕੀਤਾ ਜਾਵੇ। ਕੋਈ ਇਸ ਤਰ੍ਹਾਂ ਦੀ ਅ, ਜਿਹੜੀ ਹੈ, ਸਾਨੂੰ ਨਹੀਂ ਪਤਾ ਵਿਰੋਧੀ ਸਰਕਾਰ ਅ, ਵਿਰੋਧੀ ਕੋਈ ਧਿਰ ਹੈ ਕਿ ਨਹੀਂ, ਪਰ ਇਹ ਜ਼ਰੂਰ ਹੈ ਕਿ ਉਹ ਡਰ ਗਏ ਨੇ ਕਿ ਸੱਚ ਹੀ ਕਿਤੇ ਕਾਲੀਆਂ ਝੰਡੀਆਂ ਨਾ ਲੈ ਕੇ ਆ ਜਾਣ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਸੂਬਾ ਪ੍ਰਧਾਨ ਦੇ ਪਿੱਛੇ ਕਿੰਨੀ ਕੁ ਗੈਦਰਿੰਗ ਹੈ, ਪਬਲਿਕ ਦੇ ਮਾਲਕ ਨੇ, ਐ ਨਹੀਂ ਕਿ ਉਹ ਇਕੱਲੇ ਤੁਰੇ ਫਿਰਦੇ ਨੇ।
ਜਿਹੜੀ ਸਰਕਾਰ ਕਹਿੰਦੀ ਸੀ ਅਸੀਂ ਧਰਨਿਆਂ ਦੇ ਵਿੱਚੋਂ ਨਿਕਲ ਕੇ ਆਏ ਹਾਂ, ਸਰਕਾਰ ਧਰਨਿਆਂ 'ਚੋਂ ਬਣੀ ਹੈ, ਅੱਜ ਉਹ ਧਰਨਿਆਂ ਤੋਂ ਕਿਉਂ ਡਰਦੀ ਹੈ?
ਹਾਂਜੀ।
ਕੀ ਕਾਰਨ ਆ ਉਹਦਾ?
ਸਰ, ਇਹ ਸਰਕਾਰ ਨੇ ਸੱਤਾ 'ਚ ਆਉਣ ਤੋਂ ਪਹਿਲਾਂ ਸਾਡੇ ਨਾਲ ਵਾਅਦਾ ਕੀਤਾ ਸੀ ਅੰਮ੍ਰਿਤਸਰ ਦੀ ਧਰਤੀ ਤੇ ਕਿ ਪੱਚੀ ਸੌ ਰੁਪਏ ਨਾਲ ਭੈਣੋ ਤੁਹਾਡਾ ਘਰ ਨਹੀਂ ਚੱਲਦਾ, ਅਸੀਂ ਸੱਤਾ 'ਚ ਆਉਂਦੇ ਸਾਰ ਤੁਹਾਡਾ ਦਸ ਹਜ਼ਾਰ ਰੁਪਏ ਪ੍ਰਤੀ ਮਹੀਨਾ ਕਰਾਂਗੇ।
ਹੂੰ ਹੂੰ ਠੀਕ ਹੈ ਜੀ।
ਜਲਾਲਾਬਾਦ ਦੇ ਵਿੱਚ ਵੀ ਇਹਨਾਂ ਨੇ ਵਾਅਦਾ ਕੀਤਾ ਸੀ, ਭਗਵੰਤ ਮਾਨ ਸਾਹਿਬ ਆਪ ਨੇ ਆਪ ਜਾ ਕੇ ਇਹਨਾਂ ਨੇ ਗੱਲਬਾਤ ਕੀਤੀ ਸੀ। ਉਦੋਂ ਤੋਂ ਵਾਰ-ਵਾਰ ਮੰਗ ਪੱਤਰ ਵੀ ਫੜਦੇ ਸੀ, ਮੀਟਿੰਗਾਂ ਵੀ ਕਰਦੇ ਸੀ, ਪਰ ਜਦੋਂ ਤੋਂ ਸੱਤਾ ਵਿੱਚ ਆਏ ਨੇ ਇੱਕ ਵਾਰ ਵੀ ਇਹਨਾਂ ਨੇ ਸਹੀ ਤਰੀਕੇ ਨਾਲ ਸਾਡੇ ਨਾਲ ਮੀਟਿੰਗ ਨਹੀਂ ਕੀਤੀ। ਮੀਟਿੰਗ ਦਾ ਸਮਾਂ ਦੇ ਕੇ ਮੁਲਤਵੀ ਕੀਤੀਆਂ ਜਾਂਦੀਆਂ ਨੇ ਮੀਟਿੰਗਾਂ। ਅਸੀਂ ਅੱਜ ਵੀ ਸਰਕਾਰ ਤੋਂ ਮੰਗ ਕਰਦੇ ਹਾਂ ਤੇ ਚੇਤਾਵਨੀ ਵੀ ਦਿੰਦੇ ਹਾਂ ਕਿ ਜਿਹੜਾ ਸਾਡਾ ਪ੍ਰੋਟੈਸਟ ਪੱਚੀ ਤੋਂ ਇਕੱਤੀ ਤੱਕ ਦਾ ਹੈਗਾ, ਸਾਡੀਆਂ ਜਾਇਜ਼ ਮੰਗਾਂ ਦੇ ਪ੍ਰਤੀ ਉਹ ਅਸੀਂ ਕਹਿੰਦੇ ਸਾਡੇ ਨਾਲ ਟੇਬਲ ਟਾਕ ਮੀਟਿੰਗ ਕਰਕੇ ਤੇ ਸਾਡੀਆਂ ਮੁਸ਼ਕਲਾਂ ਦਾ ਹੱਲ ਕੀਤਾ ਜਾਵੇ, ਜਿਹੜਾ ਸਾਡੇ ਕੱਟੇ ਹੋਏ ਭੱਤੇ ਨੇ ਬਹਾਲ ਕੀਤੇ ਜਾਣ, ਉਜਰਤ ਲਾਗੂ ਕੀਤੀ ਜਾਵੇ ਅਠਾਈ ਹਜ਼ਾਰ ਪ੍ਰਤੀ ਮਹੀਨਾ, ਤੇ ਜਿਹੜੀਆਂ ਸਾਡੀਆਂ ਭੈਣਾਂ ਸੇਵਾ ਮੁਕਤ ਹੋ ਕੇ ਘਰ ਨੂੰ ਜਾ ਰਹੀਆਂ ਨੇ ਉਹਨਾਂ ਨੂੰ ਪੰਜ ਲੱਖ ਰੁਪਏ ਗ੍ਰੈਚੁਇਟੀ, ਦਸ ਹਜ਼ਾਰ ਰੁਪਏ ਪ੍ਰਤੀ ਮਹੀਨਾ ਪੈਨਸ਼ਨ ਦਿੱਤੀ ਜਾਵੇ, ਕਿਉਂਕਿ ਸਾਰੀ ਉਮਰ ਤਾਂ ਅਸੀਂ ਨਿਗੂਣੇ ਭੱਤਿਆਂ ਤੇ ਰੁਪਈਏ ਧੇਲੀ ਤੇ ਇਨਸੈਂਟਿਵ ਤੇ ਕੰਮ ਕਰਕੇ ਗਾਲ ਲਈ। ਅਸੀਂ ਹੁਣ ਜਦੋਂ ਬੁਢਾਪੇ ਦੇ ਵੇਲੇ ਉਦੋਂ ਅਸੀਂ ਆਪਦਾ ਗੁਜ਼ਾਰੇ ਵਾਸਤੇ ਗੁਜ਼ਾਰਾ ਭੱਤਾ ਸਰਕਾਰ ਨੂੰ ਚਾਹੀਦਾ ਦੇਣਾ। ਇਹ ਸਾਡੀਆਂ ਮੰਗਾਂ ਨੇ ਤੇ ਜਿਹੜੇ ਪੰਜਾਬ ਸਰਕਾਰ ਨੂੰ ਅਸੀਂ ਦੁਬਾਰਾ ਤੋਂ ਫਿਰ ਵੀ ਰਿਕੁਐਸਟ ਕਰਦੇ ਹਾਂ ਕਿ ਮੀਟਿੰਗ ਕਰਕੇ ਸਾਡੀਆਂ ਮੁਸ਼ਕਲਾਂ ਮੰਗਾਂ ਦਾ ਹੱਲ ਕੀਤਾ ਜਾਵੇ। ਅੱਜ ਤੱਕ ਇਕੱਲੇ ਅਮਰਜੀਤ ਦੀਦੀ ਨੂੰ ਅਰੈਸਟ ਕੀਤਾ ਹੈ ਕਿ ਪ੍ਰੋਟੈਸਟ ਕਰ ਰਹੇ ਨੇ, ਤਾਂ ਜੇਲ੍ਹਾਂ ਥਾਣੇ ਇਹਨਾਂ ਦੇ ਪੂਰੇ ਨਹੀਂ ਆਉਣੇ। ਸਾਡੀਆਂ ਬੀਬੀਆਂ ਜਿੱਥੇ ਸਾਨੂੰ ਕਹਿਣਗੇ ਅਸੀਂ ਜੇਲ੍ਹਾਂ ਭਰਨ ਨੂੰ ਤਿਆਰ ਹਾਂ, ਜੇਲ੍ਹ ਭਰੋ ਅੰਦੋਲਨ ਵੀ ਕਰਨ ਨੂੰ ਤਿਆਰ ਹਾਂ, ਮਰਨ ਵਰਤ ਤੇ ਬੈਠਣਾ ਪਿਆ ਤਾਂ ਵੀ ਅਸੀਂ ਬੈਠਣ ਨੂੰ ਤਿਆਰ ਹਾਂ, ਪਰ ਅਸੀਂ ਪ੍ਰਾਪਤੀ ਕਰਕੇ ਛੱਡਾਂਗੇ।
ਠੀਕ ਹੈ।
ਵਿੱਚ ਲਿਆਓ ਤੇ ਅਸੀਂ ਤੁਹਾਡੀ ਦੁੱਗਣੀ ਪੇ ਕਰਾਂਗੇ। ਤੇ ਅੱਜ ਸਾਨੂੰ ਇਹ ਕੁਛ ਨਹੀਂ, ਦਸ ਹਜ਼ਾਰ ਰੁਪਇਆ ਪੇ ਕਰਾਂਗੇ।
ਦਸ ਹਜ਼ਾਰ ਕੋਈ ਸੀ।
ਅੱਜ ਸਾਨੂੰ ਸਰਕਾਰ ਆ ਦੇਖੋ ਆ, ਮੈਂ ਸਰਕਾਰ ਨੇ ਕੱਲ੍ਹ ਨੂੰ ਵੋਟਾਂ ਮੰਗਣ ਆਈ ਆਸ਼ਾ ਵਰਕਰ ਤੋਂ ਜਾਂ ਕਿਸੇ ਵੀ ਮੁਲਾਜ਼ਮ ਤੋਂ ਆਈ ਤੇ ਪਹਿਲਾਂ ਆਹ ਸਬੂਤ ਦੇਵਾਂਗੇ ਵੀ ਉਸ ਦਿਨ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਜੀ, ਇਹ ਸਾਰਿਆਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ, ਵਾਅਦਾ ਕਰਕੇ ਮੁੱਕਰੀ ਸਰਕਾਰ ਤੇ ਅੱਜ ਸਾਨੂੰ ਜੇਲ੍ਹਾਂ ਥਾਣੇ ਵਿਖਾਉਣ ਡਈ ਸਰਕਾਰ। ਤੇ ਕੱਲ੍ਹ ਨੂੰ ਇਹਨਾਂ ਨੇ ਸੱਤਾ ਵਿੱਚ ਆਣ ਕੇ ਫੇਰ ਸਾਡੇ ਤੋਂ ਹੀ ਵੋਟਾਂ ਮੰਗਣੀਆਂ ਨਾ, ਤੇ ਜਿੱਦਾਂ ਦੇ ਸਾਨੂੰ ਜੇਲ੍ਹਾਂ ਥਾਣੇ ਦਿਖਾਉਂਦੇ ਉਦਾਂ ਦਾ ਫਿਰ ਅਸੀਂ ਇਹਨਾਂ ਨਾਲ ਕਰ ਵਿਖਾਵਾਂਗੇ।
ਠੀਕ ਹੈ।
ਜ਼ਿਲ੍ਹਾ ਬਰਨਾਲਾ, ਗਰੁੱਪ ਏਟਕ। ਇਹਨਾਂ ਨੂੰ ਸਰਕਾਰਾਂ ਨੂੰ ਇੱਦਾਂ ਲੱਗ ਰਿਹਾ ਵੀ ਅਸੀਂ ਇੱਕ ਅਮਰਜੀਤ ਕੌਰ ਨੂੰ ਅਰੈਸਟ ਕਰ ਲਿਆ, ਪਰ ਇਹਨਾਂ ਨੂੰ ਇਹ ਨਹੀਂ ਪਤਾ ਵੀ ਇੱਕ ਅਮਰਜੀਤ ਕੌਰ ਨੂੰ ਅਰੈਸਟ ਕਰਨ ਦੀ ਬਜਾਏ ਸਾਰੀਆਂ ਕੁੜੀਆਂ ਨੂੰ ਕਰੋ, ਕਿਉਂਕਿ ਇੱਥੇ ਇੱਕ ਅਮਰਜੀਤ ਨਹੀਂ, ਜੇ ਇੱਕ ਅਮਰਜੀਤ ਹੋਊਗੀ ਮਗਰ ਹਜ਼ਾਰਾਂ ਅਮਰਜੀਤ ਖੜੀਆਂ ਹੋਣਗੀਆਂ। ਇੱਥੇ ਇਕੱਲੀ ਇੱਕ ਅਮਰਜੀਤ ਕੌਰ ਨਹੀਂ ਹੈਗੀ, ਸਾਰੇ ਸਟੇਟ 'ਤੇ ਇਕੱਲੀ ਇਕੱਲੀ ਕੁੜੀ ਹੈ ਜਿਹੜੀ ਉਹ ਅਮਰਜੀਤ ਕੌਰ ਹੀ ਹੈ, ਕਿਉਂਕਿ ਸਾਨੂੰ ਇਹਨਾਂ ਨੇ ਥਾਪਣਾ ਹੀ ਇਸ ਚੀਜ਼ ਦੀ ਦਿੱਤੀ ਹੋਈ ਆ ਵੀ ਕਿਸੇ ਦਾ ਰੋਹਬ ਨਹੀਂ ਝੱਲਣਾ, ਕਿਸੇ ਤੋਂ ਇੱਦਾਂ ਸਰਕਾਰ ਦਾ ਵੀ ਆਪਾਂ ਡਰ ਨਹੀਂ ਮੰਨਣਾ ਹੈਗਾ, ਆਪਾਂ ਆਪਦੇ ਹੱਕਾਂ ਵਾਸਤੇ ਕੰਮ ਕਰਦੇ ਹਾਂ। ਕਿਉਂਕਿ ਮਾਨ ਸਰਕਾਰ ਜਦੋਂ ਦੀ ਆਈ ਆ ਸਾਡਾ ਸ਼ੋਸ਼ਣ ਹੀ ਹੋਇਆ ਰਿਹਾ।
ਪਹਿਲਾਂ ਵੀ ਸਰਕਾਰਾਂ ਆਉਂਦੀਆਂ ਨੇ, ਪਹਿਲਾਂ ਆਈਆਂ ਵੀ ਨੇ, ਉਹਨਾਂ ਨੇ ਸਾਡੇ ਨਾਲ ਇੰਨਾ ਧੱਕਾ ਨਹੀਂ ਕੀਤਾ ਜਿੰਨਾ ਇਹਨਾਂ ਨੇ ਕੀਤਾ। ਕਰੋਨਾ ਕਾਲ ਵਿੱਚ ਦੇਖੋ, ਸਾਨੂੰ ਗਰਾਊਂਡ ਲੈਵਲ ਤੋਂ ਲੈ ਕੇ ਉੱਪਰ ਤੱਕ ਕੰਮ ਕਰਾਇਆ, ਬਲਕਿ ਉਹ ਸਾਡਾ ਕੰਮ ਨਹੀਂ ਹੈਗਾ ਗਾ। ਕਿਤੇ ਸਾਨੂੰ ਕਹਿੰਦੇ ਤੁਸੀਂ ਰੀੜ੍ਹ ਦੀ ਹੱਡੀ ਹੋ, ਪਰ ਸਾਨੂੰ ਤਾਂ ਲੱਗ ਨਹੀਂ ਰਿਹਾ ਵੀ ਅਸੀਂ ਰੀੜ੍ਹ ਦੀ ਹੱਡੀ ਆ ਇਹਨਾਂ ਦੇ। ਜਦੋਂ ਸਾਥੋਂ ਕੰਮ ਲੈਣਾ ਹੁੰਦਾ ਗਾ, ਉਦੋਂ ਆਸ਼ਾ ਵਰਕਰ ਮੂਹਰੇ, ਕੋਈ ਵੀ ਐਕਸਪੈਰੀਮੈਂਟ ਹੁੰਦਾ, ਸਭ ਤੋਂ ਪਹਿਲਾਂ ਆਸ਼ਾ ਵਰਕਰ ਮੂਹਰੇ ਹੁੰਦੀ ਆ। ਕਿਉਂ ਬਈ ਅਸੀਂ ਇਹਨਾਂ ਕੰਮਾਂ ਵਾਸਤੇ ਰੱਖੇ, ਸਾਡੇ ਬੱਚੇ ਨਹੀਂ ਹੈਗੇ? ਅਸੀਂ ਆਪਣੇ ਬੱਚੇ ਨਹੀਂ ਪਾਲਣੇ? ਜੇ ਅਸੀਂ ਆਪਣੇ ਹੱਕਾਂ ਵਾਸਤੇ ਲੜਦੇ ਹਾਂ ਜਾਂ ਅਸੀਂ ਹੱਕ ਮੰਗਾਂ ਕਰਦੇ ਤਾਂ ਸਾਨੂੰ ਚੱਕ ਕੇ ਥਾਣਿਆਂ 'ਚ ਸੁੱਟਿਆ ਜਾ ਰਿਹਾ। ਕਿਹਨੂੰ ਕਿਹਨੂੰ ਸੁੱਟਣਗੇ? ਇੱਕ ਨੂੰ ਸੁੱਟਣਗੇ, ਦੋ ਨੂੰ ਸੁੱਟਣਗੇ, ਬਹੁਤ ਕੁੜੀਆਂ ਨੇ ਜਿਹੜੀਆਂ ਖੜੀਆਂ ਹੋਣਗੀਆਂ। ਬਸ ਮੈਂ ਇੰਨਾ ਹੀ ਕਹੂੰਗੀ ਵੀ ਇਹ ਸਰਕਾਰ ਦੀ ਜੋ ਮਾੜੀ ਨੀਤੀ ਆ, ਇਹਨਾਂ ਨੂੰ ਆਏਂ ਆ ਵੀ ਅਸੀਂ ਕੱਲ੍ਹ ਨੂੰ ਆਜ਼ਾਦੀ ਮਨਾ ਰਹੇ ਹਾਂ, ਪਰ ਸਾਡੇ ਵਾਸਤੇ, ਆਸ਼ਾ ਵਰਕਰਾਂ ਵਾਸਤੇ ਕੋਈ ਆਜ਼ਾਦੀ ਨਹੀਂ। ਜਦੋਂ ਅੱਜ ਸਾਡੇ ਪ੍ਰਧਾਨ ਸਾਹਿਬ ਨੂੰ ਬਿਨਾਂ ਦੱਸੇ ਪੁੱਛੇ, ਬਿਨਾਂ ਕਸੂਰ ਤੋਂ, ਬਿਨਾਂ ਕੋਈ ਨੋਟਿਸ ਦਿੱਤੇ ਘਰੋਂ ਚੁੱਕਿਆ ਗਿਆ, ਕੀ ਬਈ ਕੀ ਗੱਲ ਬਈ ਇਹਨਾਂ ਨੂੰ ਐਂ ਸੀ ਵੀ ਇਹਨਾਂ ਨੇ ਕੋਈ ਕ੍ਰਾਈਮ ਕੀਤਾ ਹੋਇਆਗਾ? ਕੋਈ ਕ੍ਰਾਈਮ ਨਹੀਂ ਕੀਤਾ, ਬਿਨਾਂ ਦੱਸੇ ਪੁੱਛੇ ਰਾਤ ਨੂੰ ਵੀ ਰੱਖਿਆ। ਪਹਿਲੀ ਗੱਲ ਤਾਂ ਲੇਡੀਜ਼ ਨੂੰ ਰਾਤ ਨੂੰ ਰੱਖਣ ਦਾ ਇਹਨਾਂ ਦਾ ਕੋਈ ਮਤਲਬ ਹੀ ਨਹੀਂ ਹੈਗਾ ਗਾ, ਬਿਨਾਂ ਕਸੂਰ ਤੋਂ।
ਠੀਕ ਹੈ ਜੀ।
ਅਸੀਂ ਕਿੱਦਾਂ ਯਕੀਨ ਮੰਨ ਲੈਂਦੇ ਜੇ ਸਾਡੇ ਪ੍ਰਧਾਨ ਸਾਹਿਬ ਨੂੰ ਕੁਝ ਹੋ ਜਾਂਦਾ? ਕੌਣ ਜ਼ਿੰਮੇਵਾਰ ਹੁੰਦਾ ਇਹ ਚੀਜ਼ ਦਾ? ਕੋਈ ਜ਼ਿੰਮੇਵਾਰ ਨਹੀਂ ਹੈਗਾ। ਪਰ ਇਹ ਗੱਲ ਨਹੀਂ ਹੈਗੀ, ਇਹਨਾਂ ਨੂੰ ਇਹ ਨਹੀਂ ਪਤਾ ਹੈਗਾ ਵੀ ਇਕੱਲੀ ਅਮਰਜੀਤ ਨਹੀਂ ਹੈਗੇ ਗੇ, ਹੋਰ ਜ਼ਿਲ੍ਹਿਆਂ ਦੇ ਸਾਂਝੇ ਫਰੰਟ ਤੇ ਹੋਰ ਜ਼ਿਲ੍ਹਿਆਂ ਦੀਆਂ ਕੁੜੀਆਂ ਜਿਹੜੀਆਂ ਖੜੀਆਂ ਇਹਨਾਂ ਦੇ ਨਾਲ ਆ, ਪਹਿਲਾਂ ਵੀ ਸੀਗੀਆਂ, ਅੱਜ ਵੀ ਨਾਲ ਆ। ਕਿਹਨੂੰ ਕਿਹਨੂੰ ਡੱਕਣਗੇ ਜੇਲ੍ਹਾਂ 'ਚ? ਅਸੀਂ ਬਹੁਤ ਕੁੜੀਆਂ ਨੇ ਜਿਹੜੀਆਂ ਇਹਨਾਂ ਦੇ ਖਿਲਾਫ ਬੋਲਣ ਲਈ ਤਿਆਰ ਆ। ਜੇ ਇਹਨਾਂ ਨੂੰ ਆਏ ਨਾ ਵੀ ਚਿੱਤ 'ਚ ਵੀ ਸਾਡੀ ਰੈਲੀ ਖਰਾਬ ਹੋ ਗਈ, ਹੁਣ ਕਿਹੜਾ ਜੇ ਅਸੀਂ ਖਰਾਬ ਨਾ ਕਰਨੀ, ਹੁਣ ਕਿਹੜਾ ਅਸੀਂ ਕਰਾਂਗੇ ਨਾ। ਜਿਹੜਾ ਹੜ੍ਹ ਆਉਣਾ ਉਹ ਤਾਂ ਆ ਕੇ ਹੀ ਰਹਿਣਾ, ਕਦੇ ਵੀ ਨਹੀਂ ਰੋਕ ਸਕੂਗੀ ਇਹ ਸਰਕਾਰ। ਪਰ ਇਹ ਸਰਕਾਰ ਦੀ ਜਿਹੜੀ ਮਾੜੀ ਨੀਤੀ ਆ ਨਾ, ਇਹਨਾਂ ਨੂੰ ਠੱਲ ਪਾਉਣਾ ਅਸੀਂ ਹੁਣ ਦੱਸਾਂਗੇ ਵੀ ਕਿਵੇਂ ਠੱਲ ਪੈਂਦੀ ਆ। ਬਸ ਇੰਨਾ ਕਹਿੰਦੀ ਮੈਂ ਪ੍ਰਧਾਨ ਦਾ ਨਾਮ ਲੈਂਦੀ ਇਹ ਕਵਾਂਗੀ ਕਿ ਸਾਂਝਾ ਫਰੰਟ ਜਿੰਦਾਬਾਦ, ਸਾਡੀ ਪ੍ਰਧਾਨ ਆ ਜਿੰਦਾਬਾਦ, ਸਾਰੀਆਂ ਸਾਂਝਾ ਫਰੰਟ ਆ ਜਿਹੜਾ, ਸਾਰੇ ਕਨਵੀਨਰ ਆ ਜਿੰਦਾਬਾਦ।
ਮੈਡਮ ਅਮਰਜੀਤ ਕੌਰ ਨੂੰ ਡਿਟੇਨ ਕੀਤਾ ਗਿਆ, ਉਹਨਾਂ ਨੂੰ ਅੱਜ ਤੁਸੀਂ ਛੁਡਵਾ ਕੇ ਲੈ ਕੇ ਆਏ ਹੋ, ਕੀ ਕਹਿਣਾ ਚਾਹੁੰਦੇ ਹੋ ਇਸ?
ਸਰ, ਇਹ ਕਹਿਣਾ ਚਾਹਾਂਗੇ ਵੀ ਪੰਜਾਬ ਸਰਕਾਰ ਲਈ ਬੜੀ ਸ਼ਰਮ ਵਾਲੀ ਗੱਲ ਹੈ। ਮੈਂ ਨੀਲਮ ਰਾਣੀ, ਜ਼ਿਲ੍ਹਾ ਜਨਰਲ ਸਕੱਤਰ ਫਾਜ਼ਿਲਕਾ। ਸਾਨੂੰ ਜਿਵੇਂ ਹੀ ਪਤਾ ਚੱਲਿਆ ਵੀ ਪੰਜਾਬ ਦੇ ਸਾਡੇ ਸੂਬਾ ਪ੍ਰਧਾਨ ਅਮਰਜੀਤ ਕੌਰ ਰਣ ਸਿੰਘ ਵਾਲਾ ਜੀ ਨੂੰ ਅਰੈਸਟ ਕਰ ਲਿਆ ਹੈ, ਤਾਂ ਸਾਡੀਆਂ ਕੁੜੀਆਂ ਵਿੱਚ ਹਲਚਲ ਪੈਦਾ ਹੋ ਗਈ ਵੀ ਇਹ ਕੀ ਹੋ ਗਿਆ, ਵੀ ਅੱਜ ਤਾਂ ਆਪਣਾ ਕੋਈ ਐਜੀਟੇਸ਼ਨ ਨਹੀਂ ਸੀ, ਕੋਈ ਪ੍ਰੋਗਰਾਮ ਨਹੀਂ ਸੀ, ਤੇ ਇੱਦਾਂ ਕਿਵੇਂ ਹੋ ਗਿਆ ਵੀ ਅਮਰਜੀਤ ਦੀਦੀ ਨੂੰ ਕਿਉਂ ਅਰੈਸਟ ਕਰ ਲਿਆ? ਫਿਰ ਜਦੋਂ ਸਾਡੀਆਂ ਆਪਸ 'ਚ ਗਰੁੱਪਾਂ ਵਿੱਚ ਫੋਨਾਂ 'ਤੇ ਡਿਸਕਸ ਹੋਈ, ਤੇ ਜਦੋਂ ਸਾਨੂੰ ਪਤਾ ਚੱਲਿਆ ਵੀ ਪ੍ਰਧਾਨ ਜੀ ਨੂੰ ਕਿਸੇ ਧੋਖੇ ਨਾਲ ਅਰੈਸਟ ਕੀਤਾ ਗਿਆ, ਕਿਸੇ ਥਰਡ ਪਰਸਨ ਨੇ ਕੋਈ ਗਲਤਫਹਿਮੀ ਫੈਲਾ ਦਿੱਤੀ ਸੀ ਕਿ ਚੌਦਾਂ ਤੇ ਪੰਦਰਾਂ ਤਰੀਕ ਨੂੰ ਅਮਰਜੀਤ ਗਰੁੱਪ ਜਿਹੜਾ ਹੈ ਕਾਲੀਆਂ ਝੰਡੀਆਂ ਲੈ ਕੇ ਪ੍ਰੋਟੈਸਟ ਕਰ ਰਿਹਾ। ਇਹ ਇਹ ਬਿਲਕੁਲ ਝੂਠੀ ਅਫਵਾਹ ਸੀ, ਜਿਹੜੀ ਅਫਵਾਹ ਦਾ ਖਮਿਆਜਾ ਸਾਡੀ ਯੂਨੀਅਨ ਨੂੰ ਭੁਗਤਣਾ ਪੈ ਰਿਹਾ। ਅਸੀਂ ਕੋਈ ਵੀ ਪ੍ਰੋਟੈਸਟ ਕਰਦੇ ਹਾਂ, ਚਾਹੇ ਉਹ ਬਲਾਕ ਲੈਵਲ ਤੇ, ਜ਼ਿਲ੍ਹੇ ਲੈਵਲ ਤੇ, ਸਟੇਟ ਲੈਵਲ ਤੇ, ਪਹਿਲਾਂ ਅਸੀਂ ਸੀ I D ਲਈ ਇਨਫੋਰਮੇਸ਼ਨ ਭੇਜਦੇ ਹਾਂ ਵੀ ਫਲਾਣੀ ਤਰੀਕ ਨੂੰ ਅਸੀਂ ਫਲਾਣੇ ਅਫਸਰ ਨੂੰ ਘੇਰ ਰਹੇ ਹਾਂ ਜਾਂ ਅਸੀਂ ਡੀ ਸੀ ਦਫ਼ਤਰ ਤੇ ਬੈਠ ਕੇ ਪ੍ਰੋਟੈਸਟ ਕਰ ਰਹੇ ਹਾਂ। ਪਰ ਇਹ ਜਿਹੜੀ ਝੂਠੀ ਅਫਵਾਹ ਫੈਲਾ ਕੇ ਸਾਡੇ ਪ੍ਰਧਾਨ ਜੀ ਨੂੰ ਹਰਾਸਮੈਂਟ ਕੀਤਾ ਗਿਆ ਹੈ, ਅਮਰਜੀਤ ਕੌਰ ਜੀ ਨੂੰ ਕੱਲ੍ਹ ਦਾ ਇਹਨਾਂ ਨੇ ਥਾਣੇ 'ਚ ਡੱਕ ਕੇ ਰੱਖਿਆ ਹੋਇਆ ਸੀ। ਇਹ ਬਿਲਕੁਲ ਅਸੀਂ ਪੰਜਾਬ ਸਰਕਾਰ ਦੀ ਨਿਖੇਧੀ ਕਰਦੇ ਹਾਂ ਤੇ ਇਹਦੀ ਸਜ਼ਾ ਪੰਜਾਬ ਸਰਕਾਰ ਨੂੰ ਭੁਗਤਣੀ ਪੈਣੀ ਹੈ। ਇਹ ਨਾ ਸੋਚੋ ਵੀ ਇਕੱਲੀ ਅਮਰਜੀਤ ਅਰੈਸਟ ਹੋਈ ਹੈ, ਪੂਰੇ ਪੰਜਾਬ ਦੀਆਂ ਸਾਰੀਆਂ ਆਸ਼ਾ ਅਰੈਸਟ ਹੋਈਆਂ ਨੇ। ਸਾਨੂੰ ਚਲਾਉਣ ਵਾਲੇ ਸਾਡੇ ਗੁਰੂ ਨੇ, ਅਸੀਂ ਉਹਨਾਂ ਤੋਂ ਗੁੜਤੀ ਲਈ ਏ।
ਤੇ ਸਾਡੇ ਸਾਡੇ ਪ੍ਰਧਾਨ ਨਾਲ ਇਸ ਤਰ੍ਹਾਂ ਦੀ ਵਧੀਕੀ ਕੀਤੀ ਪੰਜਾਬ ਸਰਕਾਰ ਨੇ। ਆਉਣ ਵਾਲੇ ਸਮੇਂ ਵਿੱਚ ਅਸੀਂ ਇਹਨਾਂ ਦਾ ਬਹੁਤ ਬਹੁਤ ਹੀ ਜਿਹੜਾ ਮਾੜਾ ਅਸਰ ਕਰਾਂਗੇ। ਪੱਚੀ ਤੋਂ ਲੈ ਕੇ ਇਕੱਤੀ ਤੱਕ ਸਾਡੀ ਸਟ੍ਰਾਈਕ ਹੈ। ਬਕਾਇਦਾ ਸਾਡੇ ਪ੍ਰੈਸ ਨੋਟ ਲੱਗੇ ਹੋਏ ਨੇ, ਮੀਡੀਆ ਰਾਹੀਂ, ਸੀਆਈਡੀ ਰਾਹੀਂ ਸਾਰੀ ਇਨਫੋਰਮੇਸ਼ਨਾਂ ਪਹੁੰਚੀਆਂ ਹੋਈਆਂ ਨੇ ਵੀ ਪੱਚੀ ਤੋਂ ਇਕੱਤੀ ਤਰੀਕ ਤੱਕ ਅਸੀਂ ਹਫਤੇ ਦੀ ਸਾਡੀ ਸਾਂਝੇ ਮੋਰਚੇ ਵੱਲੋਂ ਹੜਤਾਲ ਹੈ। ਚੌਦਾਂ ਪੰਦਰਾਂ ਦਾ ਤਾਂ ਸਾਡਾ ਕੋਈ ਪ੍ਰੋਟੈਸਟ ਹੀ ਹੈ ਨਹੀਂ ਸੀ। ਇਹ ਸਾਨੂੰ ਕਿਉਂ ਖੱਜਲ ਖੁਆਰ ਕੀਤਾ ਗਿਆ? ਅਸੀਂ ਆਪਦੇ ਕੰਮ ਕਰ ਰਹੇ ਸੀਗੇ, ਸਾਡਾ ਅੱਜ ਅਲਬੈਂਡਾਜ਼ੋਲ ਸੀਗਾ, ਅਸੀਂ ਉਹ ਡੇ ਮਨਾ ਕੇ ਹੁਣ ਪਹੁੰਚੇ ਹਾਂ। ਸਾਨੂੰ ਪਤਾ ਲੱਗਿਆ ਸਾਡੇ ਪ੍ਰਧਾਨ ਜੀ ਨੂੰ ਅਰੈਸਟ ਕੀਤਾ ਗਿਆ। ਬਹੁਤ ਹੀ ਅਸੀਂ ਸਖਤ ਸ਼ਬਦਾਂ ਵਿੱਚ ਜ਼ਿਲ੍ਹਾ ਫਾਜ਼ਿਲਕਾ ਵੱਲੋਂ ਨਿੰਦਾ ਕਰਦੇ ਹਾਂ। ਮੇਰੇ ਜ਼ਿਲ੍ਹਾ ਫਾਜ਼ਿਲਕਾ ਦੀਆਂ ਅੱਠ ਸੌ ਕੁੜੀਆਂ ਰੈਡੀ ਬੈਠੀਆਂ ਨੇ ਵੀ ਦੀਦੀ ਹੁਕਮ ਕਰੋ, ਅਸੀਂ ਹੁਣ ਆਉਣ ਨੂੰ ਤਿਆਰ ਹਾਂ। ਪਰ ਚਲੋ ਸ਼ੁਕਰ ਹੈ ਸਾਡੀਆਂ ਭਰਾਤਰੀ ਜਥੇਬੰਦੀਆਂ ਦਾ, ਸਾਡੇ ਜਿਹੜੇ ਆਗੂ ਲੀਡਰ ਸਾਹਿਬਾਨ ਨੇ, ਜਿਨ੍ਹਾਂ ਨੇ ਜਾ ਕੇ ਜਿਹੜੀ ਐਸਡੀਓ ਜੋ ਵੀ ਅਫਸਰ ਹੈਗੇ ਉਹਨਾਂ ਨਾਲ ਗੱਲਬਾਤ ਕੀਤੀ ਹੈ। ਪਰ ਅਸੀਂ ਇਹਨਾਂ ਕੋਲ ਅਫਸਰ ਕੋਲ ਕਾਰਨ ਜ਼ਰੂਰ ਪੁੱਛਾਂਗੇ ਵੀ ਸਾਨੂੰ ਕਾਰਨ ਦੱਸਿਆ ਜਾਵੇ ਸਾਡੇ ਪ੍ਰਧਾਨ ਨੂੰ ਅਰੈਸਟ ਕਿਉਂ ਕੀਤਾ ਗਿਆ। ਬਿਨਾਂ ਗੱਲ ਤੋਂ ਕਿਸੇ ਲੇਡੀਜ਼ ਨੂੰ ਹਰਾਸਮੈਂਟ ਕਰਨਾ, ਘਰ ਵਿੱਚ ਚੁੱਲ੍ਹਾ ਚੌਂਕਾ ਸੰਭਾਲਦੀ ਔਰਤ ਨੂੰ ਅਰੈਸਟ ਕਰਕੇ ਲਿਆਏ ਨੇ ਰਾਤੋਂ ਰਾਤ, ਸਾਨੂੰ ਕਾਰਨ ਦੱਸਿਆ ਜਾਵੇ, ਇਹ ਨਹੀਂ ਤਾਂ ਇਹਦਾ ਖਮਿਆਜਾ ਭੁਗਤਣਾ ਪੈਣਾ। ਇਹਨਾਂ ਕਹਿੰਦੇ ਮੈਂ ਨੀਲਮ ਰਾਣੀ, ਜ਼ਿਲ੍ਹਾ ਜਨਰਲ ਸਕੱਤਰ ਫਾਜ਼ਿਲਕਾ, ਮਾਫੀ ਚਾਹੁੰਦੀ ਹਾਂ। ਤੇ ਬਾਕੀ ਪੰਜਾਬ ਸਰਕਾਰ ਨੂੰ ਸਾਡੇ ਵੱਲੋਂ ਚੇਤਾਵਨੀ ਹੈ, ਅਸੀਂ ਪੰਜਾਬ ਸਰਕਾਰ ਦੀ ਸਖਤ ਸ਼ਬਦਾਂ 'ਚ ਨਿੰਦਾ ਕਰਦੇ ਹਾਂ ਤੇ ਆਉਣ ਵਾਲੇ ਸਮੇਂ 'ਚ ਇਹਦਾ ਖਮਿਆਜਾ ਭੁਗਤਣਾ ਹੀ ਪੈਣਾ।
ਠੀਕ। ਅੱਜ ਦੇ ਇਸ ਮਾੜੇ ਹਾਲਾਤ ਵਿੱਚ ਜੋ ਸਰਕਾਰ ਕਰ ਰਹੀ ਹੈ ਮੁਲਾਜ਼ਮਾਂ ਨਾਲ, ਕੀ ਕਹਿਣਾ ਚਾਹੁੰਦੇ ਹੋ ਇਸ ਟਾਈਮ?
ਸਭ ਤੋਂ ਪਹਿਲਾਂ ਤਾਂ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਰਾਮ ਰਾਮ। ਮੇਰਾ ਨਾਮ ਸੰਤੋਸ਼ ਹੈ ਔਰ ਜ਼ਿਲ੍ਹਾ ਪ੍ਰਧਾਨ ਫਾਜ਼ਿਲਕਾ। ਜੀ ਸਾਨੂੰ ਤੁਰੰਤ ਹੀ ਪਤਾ ਲੱਗਿਆ ਸੀਗਾ ਵੀ ਸਾਡੇ ਸਟੇਟ ਦੇ ਲੀਡਰ ਹੈਗੇ ਅਮਰਜੀਤ ਦੀਦੀ, ਉਹਨਾਂ ਨੂੰ ਅਰੈਸਟ ਕਰ ਦਿੱਤਾ ਗਿਆ। ਸਾਨੂੰ ਸੁਬਾਹ ਪਤਾ ਲੱਗਿਆ। ਪਰ ਜੀ ਇਹ ਦੇਖੋ, ਇਸ ਚੀਜ਼ ਦਾ ਅਸੀਂ ਆਪ ਹੀ ਜ਼ਿੰਮੇਵਾਰ ਹਾਂ, ਕਿਉਂਕਿ ਅਸੀਂ ਇੰਨੀ ਸਪੋਰਟ ਕਰਕੇ ਇਹੋ ਜਿਹੀ ਸਰਕਾਰਾਂ ਨੂੰ ਅੱਗੇ ਲਿਆਂਦਾ ਤੇ ਸਾਨੂੰ ਆਹ ਕੁਝ ਭੁਗਤਣਾ ਪੈ ਰਿਹਾ। ਅੱਗੇ ਸੋਲਾਂ ਸਾਲ ਹੋ ਗਏ ਸਾਨੂੰ ਕੰਮ ਕਰਦਿਆਂ ਨੂੰ, ਅੱਜ ਤੱਕ ਇਹੋ ਜਿਹੀ ਬੇਅਦਬੀ ਸਾਡੀ ਕਦੇ ਵੀ ਨਹੀਂ ਹੋਈ ਸੀ। ਹਾਲਾਂਕਿ ਕੱਲ੍ਹ ਦੀ ਛੁੱਟੀ ਹੋਣ ਕਾਰਨ ਅਸੀਂ ਅੱਜ ਆਪਦਾ ਕੰਮ ਕਰ ਰਹੇ ਸੀ, ਅਲਵਿੰਡਾ ਡੇ ਮਨਾ ਰਹੇ ਸੀਗੇ। ਕਾਫੀ ਇਹੋ ਜਿਹੇ ਕੰਮ ਸੀ ਜਿਹੜੇ ਅਸੀਂ ਸਰਕਾਰ ਦੇ ਬਿਨਾਂ ਕੁਝ ਦਿੱਤੇ ਤੋਂ ਉਹ ਕੰਮ ਅਸੀਂ ਸੇਵਾ ਕਰ ਰਹੇ ਸੀਗੇ, ਤਾਂ ਇਹਨਾਂ ਨੇ ਸਾਨੂੰ ਖੱਜਲ ਖੁਆਰ ਕੀਤਾ। ਪਰ ਉਹਨਾਂ ਨੂੰ ਇਹ ਨਹੀਂ ਸੀ ਪਤਾ ਵੀ ਜਿਹੜੀ ਆ ਅਮਰਜੀਤ ਨੂੰ ਤੁਸੀਂ ਅਰੈਸਟ ਕੀਤਾ ਹੈ, ਉਹਦੇ ਪਿੱਛੇ ਜਨਤਾ ਕਿੰਨੀ ਕੁ ਹੈ। ਇੱਕੀ ਹਜ਼ਾਰ ਆਸ਼ਾ ਵਰਕਰ ਹੈ ਜੀ। ਅਸੀਂ ਇੱਕ ਬੋਲ ਨਾਲ ਅਸੀਂ ਇਕੱਠੇ ਹੋਣ ਨੂੰ ਤਿਆਰ ਹੈਗੇ ਹਾਂ, ਪਰ ਜਿਹੜਾ ਸਰਕਾਰ ਨੇ ਸਾਡੇ ਨਾਲ ਕੀਤਾ ਹੈ, ਕੋਈ ਗੱਲ ਨਹੀਂ ਜੀ, ਇਹਨਾਂ ਦਾ ਵੀ ਹਜੇ ਟਾਈਮ ਪਿਆ ਹੈ। ਅੱਗੇ ਇਹਨਾਂ ਨੂੰ ਵੀ ਇਸ ਚੀਜ਼ ਦੇ ਵਿੱਚ ਜਿਹੋ ਜਿਹੀ ਗੱਲ ਸਾਡੇ ਨਾਲ ਇਹਨਾਂ ਨੇ ਵਰਤੀ ਹੈ, ਉਹੋ ਜਿਹੀ ਗੱਲ ਦੇ ਵਿੱਚ ਉਹਨਾਂ ਨੂੰ ਵੀ ਇਸੇ ਭਾਸ਼ਾ ਦੇ ਵਿੱਚ ਜਵਾਬ ਜ਼ਰੂਰ ਜ਼ਰੂਰ ਮਿਲੇਗਾ।
ਠੀਕ ਹੈ ਜੀ।
ਇੰਦਰਪਾਲ ਕੌਰ, ਪਿੰਡ ਝੱਖੜਵਾਲਾ, ਜ਼ਿਲ੍ਹਾ ਕੇਚਰ, ਆਸ਼ਾ ਵਰਕਰ ਯੂਨੀਅਨ। ਜਦੋਂ ਮੈਨੂੰ ਪਤਾ ਲੱਗਾ, ਅੱਜ ਸੁਬਾਹ ਸੁਬਾਹ ਖਬਰ ਮਿਲੀ ਵੀ ਐਂ ਕਰਕੇ ਦੀਦੀ ਨੂੰ ਰਾਤ ਕੱਲ੍ਹ ਅਰੈਸਟ ਕਰ ਲਿਆ ਗਿਆ। ਇਹ ਇੰਨਾ ਮਨ ਸਖਤ ਸ਼ਬਦਾਂ ਨਾਲ ਨਿਖੇਧੀ ਕਰਦੇ ਆ ਕਿ ਸਮਝ ਨਹੀਂ ਆਉਂਦੀ ਵੀ ਸਰਕਾਰ ਨੂੰ ਕੀ ਚਾਹੀਦਾ, ਵੀ ਜਦੋਂ ਬੰਦਾ ਆਰਾਮ ਨਾਲ ਆਪਣਾ ਕੰਮ ਕਰ ਰਿਹਾ, ਘਰੇ ਜਾ ਕੇ ਤੁਸੀਂ ਕਹਿੰਦੇ ਹੋ ਤੁਹਾਨੂੰ ਅਸੀਂ ਚਾਰ ਪੰਜ ਗੱਡੀਆਂ ਲੈਣ ਆਏ ਆ, ਜੇ ਪਤਾ ਨਹੀਂ ਕਿੱਡਾ ਕੁ ਵੱਡਾ ਕ੍ਰਾਈਮ ਕਰਤਾ ਹੋਵੇ। ਅਸੀਂ ਪੰਜਾਬ ਸਰਕਾਰ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਕੀ ਇਹ ਕ੍ਰਾਈਮ ਐਡਾ ਵੱਡਾ ਹੋਇਆ ਜਿਹੜਾ ਤੁਸੀਂ ਪੰਜ ਪੰਜ ਗੱਡੀਆਂ 'ਤੇ ਸਾਨੂੰ ਲੀਡਰ ਚੱਕਣ ਲੱਗ ਗਏ ਤੁਸੀਂ। ਅਸੀਂ ਮੰਗਦੇ ਤਾਂ ਤੁਹਾਡੇ ਤੋਂ ਹੱਕ ਆ ਬਈ ਸਾਡੇ ਬੱਝਵਾਂ ਮਾਣ ਭੱਤਾ ਕੋਈ ਅਠਾਈ ਹਜ਼ਾਰ ਲਾਗੂ ਕਰ ਦਿਓ ਕੋਈ, ਜਾਂ ਆਹ ਦੇ ਦਿਓ ਬਈ ਆਹ ਦੇ ਦਿਓ। ਸਾਡਾ ਐਡਾ ਕਿੱਡਾ ਕੁ ਵੱਡਾ ਸੀ, ਤੁਹਾਨੂੰ ਡਰ ਸੀਗਾ ਵੀ ਇਹ ਬੰਬ ਫਿੱਟ ਕੀਤਾ ਹੋਇਆ ਸੀ ਅਮਰਜੀਤ ਕੋਲੇ, ਜਿਹੜਾ ਭਗਵੰਤ ਮਾਨ ਨੂੰ ਆਉਂਦਾ ਸਾਰੀ ਮਾਰ ਦਿੰਦੀ ਉਹ, ਕਿ ਕਾਲੀਆਂ ਝੰਡੀਆਂ ਲੈ ਕੇ ਇੰਨਾ ਹੀ ਡਰ ਸੀਗਾ ਤਾਂ ਤੁਸੀਂ ਮੰਗਾਂ ਮੰਨੋ। ਤੁਸੀਂ ਜਿਹੜੀਆਂ ਤੁਹਾਨੂੰ ਮੰਗਾਂ ਆਸ਼ਾ ਵਰਕਰ ਮੰਨ ਮੰਗਦੀਆਂ, ਵੀ ਸਾਨੂੰ ਰੈਗੂਲਰ ਕਰੋ, ਸਾਨੂੰ ਅਠਾਈ ਹਜ਼ਾਰ ਲਾਗੂ ਕਰੋ, ਤੁਸੀਂ ਮੰਨੋ ਆਪੇ ਨਾ, ਤੁਸੀਂ ਧਰਨੇ ਮੁਜ਼ਾਹਰੇ ਕਰਾਓ ਹੀ ਨਾ, ਸਾਨੂੰ ਕੋਈ ਸ਼ੌਂਕ ਥੋੜ੍ਹੀ ਆ ਵੀ ਧਰਨੇ ਮੁਜ਼ਾਹਰੇ ਲਾਵਾਂਗੇ ਅਸੀਂ। ਸੋ ਜਦੋਂ ਇਹ ਸੁਣਿਆ, ਬਹੁਤ ਦੁੱਖ ਦੀ ਘਟਨਾ, ਅਸੀਂ ਸਖਤ ਸ਼ਬਦਾਂ ਦੀ ਨਿਖੇਧੀ ਕਰਦੇ ਹਾਂ। ਬਹੁਤ ਸਰਕਾਰ ਦੀ ਮਾੜੀ ਗੱਲ ਆ। ਜਿਹੜੀਆਂ ਸਰਕਾਰਾਂ ਪਹਿਲਾਂ ਸੀ, ਇਸ ਤੋਂ ਕਈ ਗੁਣਾ ਚੰਗੀਆਂ ਸੀਗੀਆਂ। ਆਮ ਕਹਿੰਦੇ ਸੀ ਆਮ ਨਾਲ ਬਹੁਤ ਖਾਸ ਸਰਕਾਰ ਬਣ ਗਈ, ਬਹੁਤ ਤੰਗ ਕਰਨ ਲੱਗੀ, ਸਾਰੇ ਮੁਲਾਜ਼ਮਾਂ ਨੂੰ ਤੰਗ ਕਰਦੀ ਆ, ਆਸ਼ਾ ਵਰਕਰਾਂ ਨੂੰ ਵੀ, ਕਿਸੇ ਮੁਲਾਜ਼ਮ ਨੂੰ ਬਖਸ਼ਦੀ ਨਹੀਂ, ਕਿਸੇ ਮੁਲਾਜ਼ਮ ਨੂੰ ਕੋਈ ਪੇ ਨਹੀਂ ਦਿੰਦੀ, ਸਕੇਲ 'ਚ ਨਹੀਂ ਲਿਆਉਂਦੀ ਇਹ। ਸੋ ਇੰਨਾ ਕਹਿੰਦੀ ਹੋਈ ਮੈਂ ਸਰਕਾਰ ਦੀ ਸਖਤ ਸ਼ਬਦਾਂ ਦੀ ਨਿਖੇਧੀ ਕਰਦੀ ਹਾਂ। ਧੰਨਵਾਦ।
ਕੌਰ, ਜ਼ਿਲ੍ਹਾ ਚੇਅਰਮੈਨ ਫਰੀਦਕੋਟ। ਮੈਂ ਇਹੀ ਕਹਿੰਦੀ ਆ ਵੀ ਸਰਕਾਰ ਦੀ ਮੈਂ ਬਹੁਤ ਜ਼ਿਆਦਾ ਨਿੰਦਿਆ ਕਰਦੀ ਆ ਵੀ ਜੇਕਰ ਦੀਦੀ ਅਮਰਜੀਤ ਨੂੰ ਅਰੈਸਟ ਕਰਨਾ ਸੀ ਤਾਂ ਸਾਨੂੰ ਪਹਿਲਾਂ ਦੱਸਿਆ ਜਾਂਦਾ, ਫਿਰ ਅਸੀਂ ਸਰਕਾਰ ਦੇ ਨਾਲ ਮੱਥਾ ਚੰਗੀ ਤਰ੍ਹਾਂ ਹੀ ਲਾਉਂਦੇ ਤੇ ਚੰਗੀ ਤਰ੍ਹਾਂ ਹੀ ਅਸੀਂ ਜੇਲ੍ਹਾਂ 'ਚ ਜਾ ਕੇ ਆਪ ਬੈਠਦੇ। ਅਸੀਂ ਤਾਂ ਚਾਹੁੰਦੇ ਆ ਵੀ ਸਾਡੇ ਵਾਸਤੇ ਜੇਲ੍ਹਾਂ ਭਰੋ, ਸਾਡਾ ਕੋਈ ਹੱਲ ਹੋਵੇ, ਅਸੀਂ ਜੇਲ੍ਹ ਭਰੋ ਅੰਦੋਲਨ ਵੀ ਕਰਾਂਗੇ, ਅਸੀਂ ਮਰਨ ਵਰਤ ਵੀ ਜੇ ਸਾਨੂੰ ਕਰਨਾ ਪਵੇ ਅਸੀਂ ਉਹ ਵੀ ਕਰਨ ਨੂੰ ਤਿਆਰ ਆ। ਪਰ ਸਰਕਾਰ ਨੂੰ ਇਹ ਨਹੀਂ ਪਤਾ ਗਾ ਵੀ ਜੇ ਦੀਦੀ ਅਮਰਜੀਤ ਕੌਰ ਨੂੰ ਅਰੈਸਟ ਕਰਕੇ ਵੀ ਅਸੀਂ ਕੁਛ ਨਾ ਕੁਛ ਹਾਸਲ ਕਰ ਲਾਂਗੇ, ਪਰ ਸਰਕਾਰ ਨੂੰ ਸਰਕਾਰ ਨੂੰ ਇਹ ਪਤਾ ਹੋਣਾ ਚਾਹੀਦਾ ਸੀ ਵੀ ਦੀਦੀ ਅਮਰਜੀਤ ਦੀਆਂ ਜੜ੍ਹਾਂ ਕਿੰਨੀਆਂ ਡੂੰਘੀਆਂ ਏ। ਦੀਦੀ ਅਮਰਜੀਤ ਦੇ ਨਾਲ ਸੱਜੀਆਂ ਖੱਬੀਆਂ ਬਾਹਾਂ ਬਹੁਤ ਜ਼ਿਆਦਾ ਹੈ ਜੀ। ਪਰ ਮੈਂ ਇਹੀ ਕਹੂੰਗੀ ਵੀ ਇਹ ਸਰਕਾਰ ਬਹੁਤ ਜ਼ਿਆਦਾ ਘਟੀਆ ਸੋਚ ਵਾਲੀ ਆ ਤੇ ਸਰਕਾਰ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਸਰਕਾਰ ਨੂੰ ਇਹ ਸਬਕ ਸਿਖਾਵਾਂਗੇ ਵੀ ਦੀਦੀ ਅਮਰਜੀਤ ਕੌਰ ਰਣ ਸਿੰਘ ਵਾਲੇ ਵਾਲੇ ਨੂੰ ਕਿਵੇਂ ਅਰੈਸਟ ਕਰਨਾ।
ਠੀਕ ਹੈ ਜੀ। ਠੀਕ ਹੈ।
ਸੂਬਾ ਪ੍ਰਧਾਨ ਅਮਰਜੀਤ ਕੌਰ, All India ASHA Worker Facilitators Group AITUC, plus ਗਿਆਰਾਂ ਸਟੇਟਾਂ ਸੂਬਿਆਂ ਦੀ ਕੌਮੀ ਕੌਂਸਲ ਮੈਂਬਰ। ਦੇਖੋ ਜੀ, ਜੋ ਸਰਕਾਰ ਹੈ, ਪੰਜਾਬ ਸਰਕਾਰ ਆਮ ਆਦਮੀ ਪਾਰਟੀ ਦੀ, ਤੇ ਇਸ ਨੇ ਆਸ਼ਾ ਵਰਕਰ ਨੂੰ ਦੁੱਖ ਤੋਂ ਬਿਨਾਂ ਕੁਝ ਵੀ ਨਹੀਂ ਦਿੱਤਾ, ਕਿਉਂਕਿ ਇੱਕ ਸਰਕਾਰ ਜਿਹੜੀ ਆਸ਼ਾ ਵਰਕਰਾਂ ਨੇ ਇੱਕ ਸਿਹਤ ਮਹਿਕਮੇ ਦਾ ਧੁਰਾ ਹੈ, ਜਿਹੜਾ ਇਹ ਗਰਾਊਂਡ ਲੈਵਲ ਤੋਂ ਸਾਰੇ ਹੀ ਧੁਰੇ ਨੂੰ ਘੁਮਾ ਰਹੀ ਆ। ਇਹਦੇ ਲਈ ਕੋਈ ਦਿਨ ਸੀਮਤ ਨਹੀਂ ਹੈਗਾ, ਕੋਈ ਸਮਾਂ ਸੀਮਤ ਨਹੀਂ। ਤੇ ਇਹ ਜਿਹੜੀ ਇਹ ਘਟਨਾ ਵਾਪਰੀ ਆ, ਇਹ ਕੱਲ੍ਹ ਮੈਂ ਆਪਣੇ ਪੰਜਾਬ ਦੇ ਵਿੱਚ ਬੁੱਧਵਾਰ ਨੂੰ ਈ ਪੀ ਆਈ ਹੁੰਦੇ ਹੁੰਦੇ ਆ ਜ਼ੀਰੋ ਤੋਂ ਪੰਜ ਸਾਲ ਦੇ ਬੱਚੇ ਤੇ ਗਰਭਵਤੀ ਔਰਤਾਂ ਦੇ, ਮੈਂ ਈ ਪੀ ਆਈ ਅਟੈਂਡ ਕਰਾ ਕੇ ਤੇ ਆਪਦੇ ਘਰ ਜਦੋਂ ਆਈ ਤਾਂ ਨਿੱਜੀ ਰੁਝੇਵੇਂ ਦੇ ਵਿੱਚ ਮੈਂ ਥੋੜ੍ਹਾ ਬਹੁਤਾ ਕੰਮ ਕਰ ਰਹੀ ਸੀ। ਤਾਂ ਉਸ ਟਾਈਮ ਮੈਨੂੰ ਪਤਾ ਲੱਗਿਆ ਜਦੋਂ ਮੇਰੇ ਗੇਟ ਦੇ ਵਿੱਚ ਇਹਨਾਂ ਨੇ ਘੱਟੋ ਘੱਟ ਪੰਜ ਗੱਡੀਆਂ ਭਰੀਆਂ ਹੋਈਆਂ ਅਧਿਕਾਰੀਆਂ ਦੀਆਂ ਲਿਆ ਕੇ ਗੇਟ 'ਚ ਖੜ੍ਹਾਤੀਆਂ, ਤੇ ਮੈਂ ਉੱਪਰ ਕੋਠੇ 'ਤੇ ਸੀ ਤੇ ਕੋਠੇ 'ਤੇ ਘੱਟੋ ਘੱਟ ਸੱਤ ਅੱਠ ਜਾਣੇ ਮਤਲਬ ਵੀ ਮੈਨੂੰ ਅਰੈਸਟ ਕਰਨ ਲਈ ਚੜ੍ਹੇ। ਤਾਂ ਮੈਂ ਉਹਨਾਂ ਨੂੰ ਇਹੀ ਕਿਹਾ ਵੀ ਤੁਸੀਂ ਮੈਨੂੰ ਮੇਰਾ ਕਸੂਰ ਦੱਸੋ।
ਤੁਸੀਂ ਮੈਨੂੰ ਬੁਲਾ ਲਿਜਾ ਕਿੱਥੇ ਰਹੇ ਆ? ਕਹਿੰਦੇ ਤੁਹਾਨੂੰ ਬਾਜਾਖਾਨਾ ਥਾਣੇ ਦੇ ਵਿੱਚ ਸੱਦਿਆ। ਮੈਂ ਆਖਿਆ ਮੈਨੂੰ ਫੋਨ ਲਾ ਦੇਣਾ ਸੀ, ਮੈਂ ਆਪ ਹੀ ਆ ਜਾਂਦੀ, ਕਿਉਂਕਿ ਮੈਂ ਇੱਕ ਜ਼ਿੰਮੇਵਾਰ ਔਰਤ ਹਾਂ ਪੰਜਾਬ ਦੀ, ਵੀ ਮੈਂ ਉੱਦਾਂ ਦਾ ਕੰਮ ਨਹੀਂ ਹੈਗਾ ਵੀ ਤੁਹਾਡੇ ਫੋਨ ਕਾਲ ਤੇ ਜਾਂ ਮੈਂ ਤੁਹਾਡੇ ਦੇਖਣ ਤੇ ਮੈਂ ਡਰ ਧਮਕਾ ਕੇ ਮੈਂ ਕਿਤੇ ਲੁਕ ਜਾਂਦੀ। ਤੇ ਮੈਨੂੰ ਕਹਿੰਦੇ ਨਹੀਂ ਆ ਜਾਓ ਬੀਬਾ ਜੀ। ਥੱਲੇ ਮੈਂ ਉਤਰੀ, ਮੈਨੂੰ ਦੁਪੱਟਾ ਵੀ ਨਹੀਂ ਸੀ ਬਦਲਣ ਦਿੰਦੇ। ਮੇਰੇ ਤੇ ਛੋਟਾ ਜਿਹਾ ਦੁਪੱਟਾ ਲਿਆ ਵਾ ਸੀ ਸਿਰ ਤੇ, ਦੁਪੱਟਾ ਵੀ ਨਹੀਂ ਸੀ ਬਦਲਣ ਦਿੰਦੇ। ਮੈਂ ਆਖਿਆ ਮਾਨ ਮਰਜ਼ਾਦਾ ਦੀ ਵੀ ਕੋਈ ਹੱਦ ਹੁੰਦੀ ਆ ਤੇ ਪਰੰਪਰਾ ਅਨੁਸਾਰ ਵੀ ਮੈਨੂੰ ਦੁਪੱਟਾ ਲੈਣ ਦਿਓ। ਮੈਂ ਦੁਪੱਟਾ ਲਿਆ, ਫੇਸ ਆਪਦਾ ਸਾਫ਼ ਕੀਤਾ ਤੇ ਮੈਨੂੰ ਕਹਿੰਦੇ ਬਾਹਰ ਐਸ ਐਚ ਓ ਬਾਹਰ ਆ ਗਏ, ਐਸ ਐਚ ਓ ਸਾਹਿਬ। ਮੈਂ ਕਿਹਾ ਲੈ ਕੇ ਚੱਲੋ ਮੈਨੂੰ ਐਸ ਐਚ ਓ ਸਾਹਿਬ ਕੋਲ, ਵੀ ਕੀ ਮੇਰਾ ਕੀ ਜੁਰਮ ਆ, ਮੈਨੂੰ ਤੁਸੀਂ ਲਿਜਾ ਰਹੇ ਉਹ ਵੀ ਬਿਨਾਂ ਵਾਰੰਟ ਤੋਂ।
ਹੂੰ
ਮੈਨੂੰ ਵਾਰੰਟ ਦਿਖਾਓ ਵੀ ਮੇਰੇ ਤੇ ਕਾਹਦੇ ਵਾਰੰਟ ਆਈ ਆ, ਕਿਉਂਕਿ ਆਪਾਂ ਨੂੰ ਪਤਾ ਹੀ ਹੈ ਵੀ ਸਾਡੇ ਲਈ ਤਾਂ ਫਿਰ ਸਾਨੂੰ ਤਾਂ ਨਹੀਂ ਲੱਗਦਾ ਵੀ ਕਿਤੇ ਕਾਨੂੰਨ ਹੈਗਾ ਏ।
ਠੀਕ ਹੈ।
ਕਿਸੇ ਇਨਸਾਨ ਨੂੰ ਆਪਾਂ ਲੈ ਕੇ ਜਾਂਦੇ ਹਾਂ ਘਰੋਂ, ਵਾਰੰਟ ਤੋਂ ਬਿਨਾਂ ਨਹੀਂ ਲਿਜਾ ਸਕਦੇ, ਕਿਉਂਕਿ ਇੰਨੀ ਕੁ ਤਾਂ ਨੌਲੇਜ ਹਰੇਕ ਬੰਦਾ ਹੀ ਰੱਖਦਾ। ਤਾਂ ਉਹਨਾਂ ਨੇ ਮੈਨੂੰ ਬਸ ਚੁੱਪਚਾਪ ਗੱਡੀ ਦੇ ਵਿੱਚ ਬਿਠਾ ਲਿਆ। ਬਿਠਾ ਕੇ ਤੇ ਮੈਨੂੰ ਬਾਜਾਖਾਨਾ ਜਦੋਂ ਲੈ ਆਏ ਤੇ ਇੱਥੇ ਆ ਕੇ ਮੈਨੂੰ ਕਹਿੰਦੇ, ਕੈਮਰਿਆਂ ਵਿੱਚ ਵੀ ਨਹੀਂ ਲਿਆਏ ਮੈਨੂੰ, ਆਊਟ ਪੁੱਟ ਆਊਟ ਜਗ੍ਹਾ ਵਿੱਚ ਦੀ ਮੈਨੂੰ ਜਦੋਂ ਸਟੇਸ਼ਨ ਤੇ ਲੈ ਕੇ ਆਏ ਬਾਜੇਖਾਨੇ ਥਾਣੇ ਦੇ ਵਿੱਚ, ਤਾਂ ਬੈਕ ਸਾਈਡ ਲੈ ਕੇ ਆਏ ਮੈਨੂੰ।
ਤੇ ਬੈਕ ਸਾਈਡ ਦੀ ਲੈ ਕੇ ਆਏ ਆ?
ਬੈਕ ਸਾਈਡ ਲਿਆ ਕੇ ਤੇ ਮੇਰਾ ਉਹਨਾਂ ਨੇ ਮੋਬਾਈਲ ਲਿਆ। ਮੈਂ ਆਖਿਆ ਮੇਰੇ ਥੋੜ੍ਹੇ ਜਿਹੇ ਵਿੱਚ ਨਿੱਜੀ ਪਾਰਟ ਆ ਜਿਨ੍ਹਾਂ ਨੂੰ ਮੈਂ ਲੌਕ ਕਰਨਾ ਹੈ, ਮੈਨੂੰ ਵੀ ਮੋਬਾਈਲ ਦਿਓ ਮੇਰੀ। ਇੱਕਦਮ ਮੋਬਾਈਲ ਦਿੱਤੀ ਮੈਨੂੰ। ਵੈਸੇ ਕੋਆਪਰੇਟ ਵਧੀਆ ਕੀਤਾ, ਕੋਈ ਉੱਦਾਂ ਦੀ ਮੇਰੇ ਨਾਲ ਕੋਈ ਅਣਸੁਖਾਵੀਂ ਘਟਨਾ ਨਹੀਂ ਹੋਈ। ਹੋ ਸਕਦੀ ਆ ਜੋ ਕੱਲ੍ਹ ਮੈਂ ਦੇਖਿਆ, ਜੋ ਮੇਰੇ ਨਾਲ ਬੀਤਿਆ, ਇਨਸਾਨ ਨਾਲ ਕੋਈ ਵੀ ਅਣਸੁਖਾਵੀਂ ਘਟਨਾ ਥਾਣਿਆਂ ਜੇਲ੍ਹਾਂ ਦੇ ਵਿੱਚ ਹੋ ਸਕਦੀ ਆ ਬਿਨਾਂ ਕਾਰਨ ਤੋਂ, ਬਿਨਾਂ ਕਸੂਰ ਤੋਂ। ਤਾਂ ਮੈਂ ਬੇਨਤੀ ਕੀਤੀ ਸਾਹਿਬ ਨੂੰ, ਸਾਹਿਬ ਮੇਰਾ ਕੀ ਕਸੂਰ ਆ ਵੀ ਤੁਸੀਂ ਮੈਨੂੰ ਲੈ ਕੇ ਆਏ ਆ, ਮੈਨੂੰ ਦੱਸੋ ਤਾਂ ਸਹੀ। ਕਹਿੰਦੇ ਬੀਬਾ ਤੁਹਾਡਾ ਆਖੇ ਸੀ ਐਮ ਸਾਹਿਬ ਆ ਰਹੇ ਸੀ ਪੰਦਰਾਂ ਅਗਸਤ ਤੇ, ਤੇ ਤੁਹਾਡੀ ਕਾਲ ਆ ਇੰਟੈਲੀਜੈਂਸੀ ਵੱਲੋਂ ਆਈ ਆ ਵੀ ਤੁਸੀਂ ਕਾਲੀਆਂ ਝੰਡੀਆਂ ਲੈ ਕੇ ਰੋਸ ਪ੍ਰਦਰਸ਼ਨ ਕਰ ਰਹੇ ਸੀ।
ਹੂੰ।
ਮੈਂ ਉਹਨਾਂ ਨੂੰ ਬੇਨਤੀ ਕੀਤੀ ਵੀ ਮੈਂ ਇੱਕ ਇਸ ਤਰ੍ਹਾਂ ਦੀ ਜਥੇਬੰਦੀ ਦੀ ਰੇਖ ਦੇਖ ਹੇਠਾਂ ਸੁਚੱਜੇ ਢੰਗ ਨਾਲ ਸੱਜਣ ਸਿੰਘ ਸੀ, ਜਿਹਨੇ ਸਾਨੂੰ ਬਹੁਤ ਵਧੀਆ ਗਾਈਡ ਕੀਤਾ, ਸਾਨੂੰ ਲੜਨਾ ਵੀ ਸਿਖਾਇਆ, ਚੱਲਣਾ ਵੀ ਸਿਖਾਇਆ। ਮੈਂ ਸਵਾਲ ਕੀਤਾ, ਤੁਸੀਂ ਮੈਨੂੰ ਮੇਰੀ ਇੱਕ ਵੀ ਕਾਲ ਜਾਂ ਮੈਨੂੰ ਕੋਈ ਮੇਰੀ ਵਾਇਸ ਕਾਲ ਜਾਂ ਮੈਨੂੰ ਮੀਡੀਆ ਜਾਂ ਮੈਨੂੰ ਸੀ I D ਜਿਹੜੀ ਤੁਸੀਂ ਕਹਿ ਰਹੇ ਹੋ, ਮੈਨੂੰ ਇੱਕ ਵੀ ਪ੍ਰੂਫ ਦੇ ਦਿਓ, ਮੈਂ ਮੰਨ ਲੂੰਗੀ। ਪਰ ਮੇਰਾ ਕੋਈ ਇੱਦਾਂ ਦਾ ਕੋਈ ਮਿਸ਼ਨ ਨਹੀਂ ਸੀ। ਮੇਰੀ ਜਿਹੜੀ ਸਟ੍ਰਾਈਕ ਆ ਉਹ ਪੱਚੀ ਤੋਂ ਇਕੱਤੀ ਦੀ ਆ, ਉਹ ਵਾਰ-ਵਾਰ ਮੇਰਾ ਬਿਆਨ ਸਰਕਾਰ ਵੱਲ ਜਾ ਰਿਹਾ, ਉਹਦੇ ਵਿੱਚ ਸਰਕਾਰ ਵਾਰ-ਵਾਰ ਬਿਆਨ ਦੇ ਰਹੇ ਆ, ਉਹਦੇ 'ਚ ਤਾਂ ਮੀਟਿੰਗ ਦਾ ਟਾਈਮ ਨਹੀਂ ਦੇ ਰਹੀ। ਤੇ ਸਰਕਾਰ ਨੇ ਆ ਮੈਨੂੰ ਜਿਹੜਾ ਚੱਕ ਕੇ ਅਰੈਸਟ ਕੀਤਾ, ਮੈਂ ਸਭ ਸਖਤ ਸ਼ਬਦਾਂ ਵਿੱਚ ਮੈਂ ਸਾਹਿਬ ਨੂੰ ਕਿਹਾ, ਮੈਂ ਪੰਜਾਬ ਸਰਕਾਰ ਦੀ ਨਿੰਦਿਆ ਕਰਦੀ ਹਾਂ ਵੀ ਜੇਕਰ ਐਦਾਂ ਹੀ ਨੜਿਨਵੇਂ ਪਰਸੈਂਟ ਤੇ ਸਰਕਾਰ ਨੂੰ ਬਣਾਇਆ ਹੋਵੇ ਤੇ ਉਸ ਤੋਂ ਕੀ ਉਮੀਦ ਰੱਖਾਂਗੇ? ਉਸ ਤੋਂ ਇਹੀ ਉਮੀਦ ਰਹਿ ਗਈ ਸਾਡੀ ਵੀ ਸਾਡੇ ਜਿਹੜੇ ਹੱਕ ਆ, ਕਾਨੂੰਨ ਕਹਿੰਦਾ ਹਰ ਇਨਸਾਨ ਆਪਣਾ ਰਾਈਟ ਬਣਦਾ, ਉਹ ਲੜ ਸਕਦਾ, ਆਪਣੇ ਹੱਕ ਲਈ ਲੜ ਸਕਦਾ।
ਤੇ ਉਹਦਾ ਰਾਈਟ ਵੀ ਬਣਦਾ ਮੰਗਣ ਲਈ। ਰਾਈਟ ਦੇਣ ਦੀ ਬਜਾਏ ਸਾਨੂੰ ਜੇਲ੍ਹਾਂ ਥਾਣਿਆਂ ਦੇ ਵਿੱਚ ਭੇਜਿਆ ਜਾ ਰਿਹਾ। ਤੇ ਇਹ ਸਰਕਾਰ ਨੂੰ ਅਸੀਂ ਨੜਿੰਨਵੇਂ ਪਰਸੈਂਟ ਵੋਟਾਂ ਦੇ ਕੇ ਸਰਕਾਰ ਨੂੰ ਸੱਤਾ ਵਿੱਚ ਲੋਕਾਂ ਨੇ ਲਿਆਂਦਾ, ਪਰ ਅਸੀਂ ਇੱਥੇ ਮੈਂ ਇੱਕ ਕੁਐਸਚਨ ਪੁੱਟ ਕਰਦੀ ਆ ਵੀ ਇਸ ਸਰਕਾਰ ਨਾਲੋਂ ਤਾਂ ਦੂਜੀਆਂ ਸਰਕਾਰਾਂ ਕਿਤੇ ਚੰਗੀਆਂ ਸੀ। ਇਸ ਸਰਕਾਰ ਦੇ ਵਿੱਚ ਹਰ ਮੁਲਾਜ਼ਮ, ਹਰ ਮਜ਼ਦੂਰ, ਹਰ ਕਿਸਾਨ, ਹਰ ਔਰਤ, ਹਰ ਆਮ ਲੋਕ ਇੰਨੇ ਕੁ ਦੁਖੀ ਹੋ ਚੁੱਕੇ ਆ ਵੀ ਇਸ ਸਰਕਾਰ ਦੀ ਸਾਡੇ ਕੋਲ ਨਿੰਦਿਆ ਤੋਂ ਵੱਧ ਕੋਈ ਹੋਰ ਵਰਡ ਹੀ ਨਹੀਂ ਹੈ ਵੀ ਅਸੀਂ ਇਹਦੀ ਨਿਖੇਧੀ ਕਰੀਏ। ਲਗਾਤਾਰ ਮੈਂ ਰਾਬਤਾ ਰੱਖਿਆ ਵੀ ਮੈਨੂੰ ਮੇਰੇ ਘਰੇ ਜਾਣ ਦਿਓ, ਮੈਂ ਜੇ ਸਮਾਜ ਸੇਵੀ ਆ ਤਾਂ ਇੱਕ ਪਾਸੇ ਮੈਂ ਘਰ ਪਰਿਵਾਰ ਦੀ ਵੀ ਲੇਡੀਜ਼ ਆ, ਮੇਰੇ ਬੱਚੇ ਵੀ ਆ, ਮੇਰੇ ਪਰਿਵਾਰ ਵੀ ਆ, ਮੇਰਾ ਸਾਰਾ ਪਰਿਵਾਰ ਆ, ਮੈਂ ਨੈਟਵਰਕ 'ਚ ਵੀ ਆ, ਫਿਰ ਮੈਂ ਮੁਲਾਜ਼ਮ ਵੀ ਆ ਇੱਕ ਮਹਿਕਮੇ ਦੀ, ਮੇਰੇ ਨਾਲ ਮਹਿਕਮਾ ਸਿਹਤ ਮਹਿਕਮੇ ਦਾ ਰਿਲੇਟਡ ਆ, ਵਾਰ-ਵਾਰ ਫੋਨ ਕਾਲ ਕੰਮ ਦੀ ਆ ਰਹੀ, ਪਰ ਮੇਰੀ ਸੁਣਵਾਈ ਨਹੀਂ ਹੋਈ। ਅਫਸਰਾਂ ਨੇ ਇੱਕ ਗੱਲ ਕਹਿ ਕੇ ਮੈਨੂੰ ਟਾਲਿਆ, ਤੁਹਾਨੂੰ ਅਰੈਸਟ ਕਰਨ ਲਈ ਸਾਡੀ ਮੌਕੇ ਦੇ ਫਰੀਦਕੋਟ ਦੇ ਐਸਐਸਪੀ ਸਾਹਿਬ ਦੇ ਨਾਲ ਘੱਟੋ ਘੰਟਾ ਡੇਢ ਘੰਟਾ ਮੀਟਿੰਗ ਹੋਈ ਆ, ਸਾਡੀ ਮਜਬੂਰੀ ਆ, ਤੁਹਾਡੀ ਮਜਬੂਰੀ ਆ, ਮੈਂ ਮੇਰੀ ਵੀ, ਮੇਰਾ ਵੀ ਕੋਈ ਮੇਜ਼ ਆ। ਲਗਾਤਾਰ ਰਾਬਤਾ ਰੱਖਿਆ, ਰਾਬਤੇ ਦੇ ਵਿੱਚ ਮਤਲਬ ਵੀ ਕੋਈ ਸੁਣਵਾਈ ਨਾ ਹੋਈ। ਜੋ ਇਹਨਾਂ ਦੀ ਕਾਰਵਾਈ ਸੀ ਆਪਦੀ ਕਾਰਵਾਈ ਕਰੀ ਗਏ, ਜੋ ਮੇਰੀ ਕਾਰਵਾਈ ਸੀ ਮੈਂ ਇਹਨਾਂ ਨੂੰ ਵਾਰ-ਵਾਰ ਆਪਦਾ ਬਿਆਨ ਦੇਈ ਗਈ ਤੇ ਬਿਆਨ ਦੇ ਨਾਲ ਸਵੇਰ ਹੁੰਦਿਆਂ ਹੀ।
ਸਰਕਾਰ ਇਹਨਾਂ ਡਰਦੀ ਕਿਉਂ ਹੈ? ਕਾਰਨ ਕੀ ਹੈ ਤੁਹਾਡੇ ਤੋਂ?
ਸਰਕਾਰ ਡਰਦੀ ਆ ਵੀ ਇੱਕ ਜਿਹੜੀ ਆਸ਼ਾ ਵਰਕਰ ਆ, ਜਿਹੜੀ ਆਸ਼ਾ ਵਰਕਰਾਂ ਨੇ ਇੱਕ ਉਹ ਪ੍ਰੈਸ ਨੋਟ ਦੇ ਕੇ ਡਿਸਿਪਲਨ ਦੇ ਨਾਲ ਸਰਕਾਰ ਨੂੰ ਦਾਇਰੇ ਦੇ ਵਿੱਚ ਘੇਰ ਰਹੀ ਆ, ਉਸ ਤੋਂ ਸਵਾਲ ਪੁੱਛ ਰਹੀ ਆ, ਉਹਨਾਂ ਕੋਲ ਜਵਾਬ ਹੈ ਨਹੀਂਗਾ ਵੀ ਤੁਹਾਨੂੰ ਜਿਉਣ ਲਈ ਅਸੀਂ ਕਿੱਥੋਂ ਦੇ, ਜੇ ਸਾਡੇ ਆਪਣੇ ਨਹੀਂ ਢਿੱਡ ਭਰਦੇ ਤਾਂ ਡਰ ਰਹੀ ਆ ਵੀ ਜੇਕਰ ਇਹ ਆਸ਼ਾ ਵਰਕਰਾਂ ਅੱਜ ਇੱਕ ਇਨਸਾਨ ਨੂੰ ਜਿਉਣ ਲਈ ਕਾਨੂੰਨ ਕਹਿੰਦਾ ਛੱਬੀ ਸਤਾਈ ਹਜ਼ਾਰ ਰੁਪਇਆ ਚਾਹੀਦਾ, ਜੇਕਰ ਇਹਨਾਂ ਨੂੰ ਦੇਤਾ ਤੇ ਸਾਡਾ ਜਿਹੜਾ ਰਹਿੰਦਾ ਸਮਾਂ ਹੈ ਤੇ ਸਾਡੇ ਢਿੱਡ ਕਿੱਥੋਂ ਭਰਨਗੇ ਜਿਹੜੇ ਇੰਨੇ ਸਾਲਾਂ ਦੇ ਭੁੱਖੇ ਢਿੱਡ ਆ। ਇਹੀ ਕਾਰਨ ਆ ਸਰਕਾਰ ਦਾ। ਜੇ ਇੱਕ ਇੱਕ ਮੀਟਿੰਗ ਦੇਣ ਦੀ ਬਜਾਏ ਸਾਨੂੰ ਅਰੈਸਟ ਕੀਤਾ ਜਾ ਰਿਹਾ ਤੇ ਅਸੀਂ ਚੇਤਾਵਨੀ ਦਿੰਨੇ ਆ ਇੱਥੋਂ, ਇਸ ਸ਼ਬਦਾਂ ਦੇ ਵਿੱਚ ਨਿੰਦਿਆ ਵੀ ਕਰਦੇ ਆ ਜੋ ਇਹਨਾਂ ਨੇ ਅਰੈਸਟ ਕੀਤਾ, ਬਿਨਾਂ ਵਾਰੰਟ ਤੋਂ ਅਰੈਸਟ ਕੀਤਾ। ਤੇ ਜਦੋਂ ਮੈਨੂੰ ਮਤਲਬ ਸਵੇਰੇ ਮੇਰੀ ਫੈਡਰੇਸ਼ਨ ਦੇ ਆਗੂਆਂ ਨੇ, ਏਟਕ ਦੇ ਆਗੂਆਂ ਨੇ ਆ ਕੇ ਤੇ ਮੇਰੇ ਪੰਜਾਬ ਦੀਆਂ ਬੀਬੀਆਂ, ਮੇਰੇ ਪੰਜਾਬ ਦੇ ਆ ਸੀਨੀਅਰ ਮੀਤ ਪ੍ਰਧਾਨ ਦੁਰਗੋ ਬਾਈ ਜੀ, ਸੰਤੋਸ਼ ਕੁਮਾਰੀ ਜੀ ਜ਼ਿਲ੍ਹਾ ਫਾਜ਼ਿਲਕਾ ਦੇ ਪ੍ਰਧਾਨ, ਜ਼ਿਲ੍ਹਾ ਫਾਜ਼ਿਲਕਾ ਦੇ ਨੀਲਮ ਭੈਣ ਜੀ, ਜ਼ਿਲ੍ਹਾ ਪ੍ਰਧਾਨ ਤਰਨ ਤਾਰਨ ਤੋਂ, ਬਰਨਾਲਾ ਤੋਂ ਜ਼ਿਲ੍ਹਾ ਪ੍ਰਧਾਨ ਸੰਦੀਪ, ਉਹਦਾ ਹੋਲਡ, ਸਾਂਝੇ ਫਰੰਟ ਦੀ ਕਾਲਜ ਲਗਾਤਾਰ ਆ ਰਹੀ ਸੀ ਮੈਨੂੰ ਛਡਾਉਣ ਲਈ ਵੀ ਇਸ ਨੂੰ ਅਰੈਸਟ ਕੀਤਾ, ਇਸ ਨੂੰ ਤੁਰੰਤ ਛੱਡਿਆ ਜਾਵੇ। ਤੇ ਫਿਰ ਸਰਕਾਰ ਦੇਖੋ, ਫਿਰ ਸਰਕਾਰ ਨੂੰ ਇਹ ਨਹੀਂ, ਮੈਨੂੰ ਨਹੀਂ ਪਤਾ ਵੀ ਹੁਣ ਕਿਹੜਾ ਵੀ ਉਹ ਕਾਲ ਖਤਮ ਹੋ ਗਈ ਆ, ਹੁਣ ਵੀ ਤਾਂ ਕੱਲ੍ਹ ਨੂੰ ਝੰਡਾ ਚੜ੍ਹਨਾ। ਦੇਖੋ, ਇੱਕ ਪਾਸੇ ਆਜ਼ਾਦੀ ਹੋ ਰਹੀ ਆ ਤੇ ਇੱਕ ਪਾਸੇ ਚੱਕ ਕੇ ਬੀਬੀਆਂ ਨੂੰ ਗ੍ਰਿਫਤਾਰ ਕਰਕੇ ਅੱਜ ਵੀ ਗੁਲਾਮੀ ਦੀਆਂ ਜੰਜੀਰਾਂ ਦੇ ਵਿੱਚ ਫਸਾਇਆ ਜਾ ਰਿਹਾ। ਸੰਨ ਸੰਤਾਲੀ ਨੂੰ ਅਸੀਂ ਯਾਦ ਕਰਦੇ ਹਾਂ ਵੀ ਕਿੱਥੇ ਆ ਇਹ ਆਜ਼ਾਦੀ? ਅਸੀਂ ਨਹੀਂ ਆਜ਼ਾਦੀ ਮੰਨਦੇ ਇਸ ਨੂੰ। ਸਾਡਾ ਮੁਲਕ ਅੱਜ ਵੀ ਗੁਲਾਮ ਆ। ਸਾਡੇ ਤੇ ਪਹਿਲਾਂ ਗੋਰਿਆਂ ਨੇ ਵੀ ਰਾਜ ਕੀਤਾ ਸੀ ਤੇ ਗੋਰਿਆਂ ਦੇ ਬਾਅਦ ਚ ਸਾਡੇ ਪੰਜਾਬ ਦੇ ਜਿੰਨੇ ਵੀ ਪੰਜਾਬ ਦੇ ਵਿੱਚ ਜਿੰਨੇ ਵੀ ਇਹ ਮੰਤਰੀ ਸ਼ੰਤਰੀ ਆ, ਅੱਜ ਸਾਡੇ ਤੇ ਹੋਰ ਤਰੀਕੇ ਨਾਲ ਇਹ ਉਸੇ ਤਰ੍ਹਾਂ ਹੀ ਰਾਜ ਕਰ ਰਹੇ ਆ, ਆਪਦਾ ਰਾਜ ਕਾਇਮ ਕਰ ਰਹੇ ਆ। ਪਰ ਐਦਾਂ ਨਹੀਂ, ਸਾਡੇ ਹੱਕ ਆ, ਅਸੀਂ ਹੱਕ ਸਾਡੇ ਐਦਾਂ ਹੀ ਮੰਗਾਂਗੇ। ਅਸੀਂ ਕਿਸੇ ਦੇ ਦਬਾਅ ਥੱਲੇ ਆ ਕੇ ਸਾਡੀ ਆਵਾਜ਼ ਨਹੀਂ ਘਟੂਗੀ। ਪਰ ਜਿਹੜਾ ਇਹ ਸਾਡੇ ਤੇ ਇਲਜ਼ਾਮ ਲਗਾਇਆ ਗਿਆ, ਇਸ ਦੀ ਵੀ ਕਿਸੇ ਗਲਤ ਇੰਟੈਲੀਜੈਂਸੀ ਰਾਹੀਂ ਲਗਾਇਆ ਗਿਆ ਹੋਵੇ ਜਾਂ ਕਿਸੇ ਵਿਰੋਧੀ ਧਿਰ ਰਾਹੀਂ ਲਗਾਇਆ ਗਿਆ ਹੋਵੇ, ਅਸੀਂ ਕਿਸੇ ਨੂੰ ਇਸ ਸ਼ਬਦਾਂ ਦੇ ਵਿੱਚ ਕੁਛ ਨਹੀਂ ਕਹਿੰਦੇ। ਇਹ ਅਸੀਂ ਸਰਕਾਰ ਦੀ ਨਿਖੇਧੀ ਕਰਦੇ ਹਾਂ ਤੇ ਸਰਕਾਰ ਨੂੰ ਇਹ ਵੀ ਬੇਨਤੀ ਕਰਦੇ ਹਾਂ ਕਿ ਜਿਹੜਾ ਤੁਹਾਡਾ ਆਉਣ ਵਾਲਾ ਸਮਾਂ ਚੰਦ ਦਿਨ ਰਹਿ ਗਏ ਆ, ਦੋ ਹਜ਼ਾਰ ਸਤਾਈ ਦੇ ਵਿੱਚ ਇਸ ਦਾ ਖਮਿਆਜਾ ਤੁਹਾਨੂੰ ਵੱਡੇ ਪੱਧਰ ਤੇ ਭੁਗਤਣਾ ਪਊਗਾ, ਵੱਡੇ ਪੱਧਰ ਤੇ, ਵੱਡੀ ਗਿਣਤੀ 'ਚ। ਜਿਵੇਂ ਨੜਿਨਵੇਂ ਪਰਸੈਂਟ ਤੇ ਤੁਸੀਂ ਵੋਟਾਂ ਲੈ ਕੇ ਜਿੱਤੇ ਸੀ ਤੇ ਐਵੇਂ ਨੜਿਨਵੇਂ ਸਾਲ, ਮੈਂ ਨੜਿਨਵੇਂ ਪਰਸੈਂਟ ਨਹੀਂ ਕਹਿ ਰਹੀ, ਨੜਿਨਵੇਂ ਸਾਲਾਂ ਦੇ ਵਿੱਚ ਇਹ ਸਬਕ ਸਾਡਾ ਜਿਹੜਾ ਅੱਜ ਦਾ ਜਿਹੜਾ ਪੂਰਨਾ ਸਰਕਾਰ ਨੇ ਸਾਡੇ ਖਿਲਾਫ ਪਾਇਆ ਨਾ, ਤੇ ਨੜਿਨਵੇਂ ਸਾਲ ਹੀ ਸਾਡੇ ਯਾਦ ਰਹੂਗਾ ਤੇ ਨੜਿਨਵੇਂ ਸਾਲ ਹੀ ਇਸ ਆਮ ਆਦਮੀ ਪਾਰਟੀ ਨੂੰ ਅਸੀਂ ਸਾਡੇ ਵੱਲੋਂ, ਸਾਡੀ ਫੈਡਰੇਸ਼ਨ ਵੱਲੋਂ, ਏਟਕ ਵੱਲੋਂ ਹਰ ਮੋੜ ਤੇ ਮੂੰਹ ਤੋੜ ਜਵਾਬ ਦਿੰਦੇ ਰਹਾਂਗੇ। ਤੇ ਜਦੋਂ ਮੇਰੀ ਇਹਨਾਂ ਨੇ ਅਰੈਸਟ ਵਾਰੰਟ ਤੋਂ ਰਿਹਾਈ ਕੀਤੀ ਆ, ਉਹਦੇ ਵਿੱਚ ਮੇਰੀ ਸਮੁੱਚੀ ਪੰਜਾਬ ਦੀ ਆਸ਼ਾ ਵਰਕਰਾਂ ਦੀ ਲੀਡਰਸ਼ਿਪ ਤੇ ਬੜੇ ਹੀ ਮਾਣਯੋਗ ਸਾਡੇ ਸਤਿਕਾਰਯੋਗ ਕੌਸ਼ਲ ਜੀ ਏਟਕ ਗਰੁੱਪ ਦੇ, ਕੁਲਵੰਤ ਸਿੰਘ ਚਾਨੀ ਜੀ, ਸੋਮਨਾਥ ਜੀ ਇਹ ਆਗੂ ਜ਼ਿਲ੍ਹੇ ਦੇ ਤੇ ਨਰੇਗਾ ਦੇ ਪ੍ਰਧਾਨ ਵੀਰ ਸਿੰਘ ਜੀ, ਇਹ ਸਾਰਿਆਂ ਦਾ ਮੈਂ ਧੰਨਵਾਦ ਕਰਦੀ ਹਾਂ। ਇਹਨਾਂ ਨੇ ਮਤਲਬ ਜੋ ਵੀ ਸਰਕਾਰ ਨੂੰ ਆ ਕੇ ਥਾਣੇ ਦੇ ਵਿੱਚ ਸਰਕਾਰ ਪ੍ਰਤੀ ਨਿੰਦਿਆ ਤਾਂ ਅਲੱਗ ਦੀ ਬਾਤ ਆ, ਤੇ ਸਾਡੀ ਜਿਹੜੀ ਸਮੁੱਚੀ ਟੀਮ ਲੜ ਰਹੀ ਆ ਉਸ ਦੀ ਲੜਾਈ ਦਾ ਪਾਰਦਰਸ਼ੀ ਢੰਗ ਨਾਲ ਚਾਨਣ ਪਾਇਆ ਤੇ ਉਹਨਾਂ ਨੇ ਫਿਰ ਉਸ ਟਾਈਮ ਮੈਨੂੰ ਰਿਹਾ ਕੀਤਾ। ਤੇ ਇੱਕ ਸਰਕਾਰ ਨੂੰ ਚੇਤਾਵਨੀ ਆ ਵੀ ਮੇਰੇ ਸਾਡੇ ਪੂਰੇ ਪੰਜਾਬ ਤੋਂ ਆਸ਼ਾ ਤੇ ਆਸ਼ਾ ਫੈਸਿਲਿਟੇਟਰ ਦੀਆਂ ਲਮਕ ਰਹੀਆਂ ਅਵਸਥਾ ਵਿੱਚ ਮੰਗਾਂ ਜਿਹੜੀਆਂ ਇਹ ਸਰਕਾਰ ਨੇ ਤਾਂ ਸਾਡੇ ਤੇ ਦੂਹਰਾ ਕੁਹਾੜਾ ਚਲਾਇਆ। ਆਉਂਦਿਆਂ ਸਾਰੀ ਪਾਲਿਸੀ ਸਾਡੇ ਤੇ ਥੋਪਤੀ ਅਠਵੰਜਾ ਦੀ, ਉਸ ਤੋਂ ਬਾਅਦ ਸਾਡੇ ਭੱਤੇ ਕੱਟ ਤੇ। ਗੁਜ਼ਾਰਾ ਦੱਸੋ ਅਸੀਂ ਕਿਵੇਂ ਕਰੀਏ? ਪ੍ਰਦਰਸ਼ਨ ਕਰਾਂਗੇ ਨਾ ਤਾਂ ਕਿਵੇਂ ਨਾ ਕਰਾਂਗੇ? ਹੱਕਾਂ ਲਈ ਤਾਂ ਕੁਝ ਤਾਂ ਕਰਨਾ ਹੀ ਪੈਣਾ। ਕੱਟੇ ਭੱਤੇ ਬਹਾਲ ਕਰਾਉਣ ਲਈ ਭੈਣਾਂ ਹਰ ਹਰ ਮਹੀਨੇ ਪੰਜਾਬ ਦੇ ਵਿੱਚ ਬਾਹਠ ਦੀ ਪਾਲਿਸੀ ਨੂੰ ਭੈਣਾਂ ਜਦੋਂ ਕ੍ਰਾਸ ਕਰ ਜਾਂਦੀਆਂ ਤਾਂ ਖਾਲੀ ਹੱਥ ਹੀ ਰਿਟਾਇਰ ਹੋ ਜਾਂਦੀਆਂ। ਉਹਨਾਂ ਦੀ ਗ੍ਰੈਜੂਟੀ ਲਈ ਪੰਜ ਲੱਖ ਰੁਪਈਆ, ਉਹਨਾਂ ਦੇ ਘਰੇ ਜਾਣ ਨੂੰ ਪੈਨਸ਼ਨ ਦਾ ਪ੍ਰਬੰਧ, ਆਸ਼ਾ ਫੈਸਿਲਿਟੇਟਰ ਦੇ ਟੂਰ ਮਨੀ 'ਚ ਵਾਧਾ। ਇਹ ਪੱਚੀ ਤੋਂ ਇਕੱਤੀ ਤੱਕ ਸਾਡਾ ਪ੍ਰੋਗਰਾਮ ਜਾਰੀ ਰਹੂਗਾ। ਜਿਹੜਾ ਸਾਡਾ ਕੱਲ੍ਹ ਦੀ ਹਰਾਸਮੈਂਟ ਦਾ ਗੁੱਸਾ ਏ, ਇਹ ਪੱਚੀ ਦੇ ਵਿੱਚ ਹੀ ਦਿਖਾਇਆ ਜਾਊਗਾ। ਜੇਕਰ ਇਕੱਤੀ ਤੱਕ ਸਰਕਾਰ ਨੇ ਟਾਕ ਟੇਬਲ ਨਾ ਕੀਤੀ ਤਾਂ ਇਹ ਸਾਡੀ ਆਰ ਪਾਰ ਦੀ ਲੜਾਈ ਹੋਏਗੀ। ਉਦੋਂ ਸਰਕਾਰ ਨੇ ਜਿਹੜਾ ਚਾਅ ਲਾਉਣਾ ਲਾ ਲਵੇ, ਸਾਡੇ ਤੇ ਪਰਚੇ ਕਰ ਲਏ, ਅਰੈਸਟ ਕਰ ਲਏ, ਜੇਲ੍ਹਾਂ ਭਰ ਲਏ, ਅਸੀਂ ਜੇਲ੍ਹਾਂ ਭਰਨ ਲਈ ਤਿਆਰ ਹਾਂ ਜੀ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਮੇਰੇ ਸਾਰੇ ਪੰਜਾਬ ਦੇ ਆਸ਼ਾ ਵਰਕਰ ਅਤੇ ਸਾਂਝੇ ਫਰੰਟ ਦੇ।